ਹੁਣ ਤੋਂ ਵੇਲਾ ਹੋ ਗਿਆ, ਨਿਆਣੇ ਵਿਚਾਰੇ ਵੇਖ ਭਿੱਜੀ ਜਾ, ਉਹ ਨਾ ਭਿੱਜੀ ਜਾ ਸਾਰਾ।
ਕੀ ਕਰੀ ਜਾਂਦੀ ਮੈਡਮੇ? ਚੀਰੀ ਜਾਂਦੀ ਗੰਡੇ?
ਹਾਂਜੀ ਦੀਦੀ, ਚੀਰੀ ਜਾਨੀ। ਮੈਡਮ ਮੈਡਮ ਕੀ ਹੁੰਦਾ?
ਅੱਛਾ, ਤੇ ਮੈਡਮ ਅੱਜ ਕੱਲ ਮੈਡਮਾਂ ਵਾਲੀ ਤੇਰੀ ਚੜਾਈ ਹੈ, ਮੈਡਮ ਹੀ ਆ ਤੂੰ।
ਨਾਮ ਲੈ ਲਿਆ ਕਰੋ ਮੇਰਾ। ਕਿਹੜੇ ਬੰਨੇ ਮੇਰੀ ਚੜਾਈ ਹੋ ਗਈ ਹੈ? ਇੱਕ ਦਿਨ ਮੈਂ ਮੰਮੀ ਮੇਰੇ ਵਾਲੇ ਆ ਗਈ ਰੋਟੀ ਖਾਣ ਤੇ ਮੇਰੀ ਚੜਾਈ ਹੋ ਗਈ। ਜਦੋਂ ਇੰਨਾ ਚਿਰ ਬਹਿ ਬਹਿ ਕੇ ਉਹਦੇ ਨਾਲ
ਤੇ ਹੋਰ ਕੀਤਾ ਕੀ ਮਿੱਠੇ ਪੋਚੇ ਪਾਏ ਤੂੰ ਹੈ? ਸਾਰਾ ਦਿਨ ਉਹਨੂੰ ਮਗਰ ਲਾਇਆ ਵਾ। ਉਹ ਅੱਗੇ ਮੇਰੇ ਤੋਂ ਜੀ ਜੀ ਕਰਦੀ ਸੀ, ਨ- ਮ- ਪ- ਪੰਮੋ ਪੰਮੋ ਵਾਜਾਂ ਪੁੱਤ ਪੁੱਤ ਕਰਦੀ ਸੀ, ਤੇ ਹੁਣ ਮੈਨੂੰ ਕਈ ਦੀਆਂ ਕਈ ਸੁਣਾਉਂਦੇ, ਕੀਤਾ ਕੀ ਸੰਘਾ ਕੇ ਲਿਆਂਦਾ ਪੇਕਿਆਂ ਤੋਂ।
ਹੂੰ ਪੋਚੇ ਪਾਚੇ ਦੀ ਮੈਂ ਕਿਸੇ ਨੂੰ ਪਾਉਂਦੀ ਨਾ, ਮੇਰੇ ਕੋਲ ਕੁਛ ਹੈਗਾ ਵਾ ਜਿਹੜਾ ਮੈਂ ਉਹਨੂੰ ਦੇ ਦੇਣਾ।
ਕਿਹੜੇ ਸਿਆਣੇ ਤੇ ਜਾਂਦੀ ਰਹੀ
ਨਾ ਮੈਂ ਕਿਸੇ ਸਿਆਣੇ ਕੋਲ ਜਾਣੀ, ਮੈਂ ਮਹਾਰਾਜ ਤੇ ਜਾਨੀ।
ਹੈ? ਕਿਹੜੇ ਸਿਆਣੇ ਕੋ ਜਾਂਦੀ ਰਹੀ?
ਤੁਸੀਂ ਜਾਂਦੇ ਹੋਗੇ ਸਿਆਣੇ।
ਪੇਕਿਆਂ ਤੇ ਗਈ ਐ ਇਸ ਕਰ ਇੰਨੇ ਚਿਰ ਮਹਾਰਾਜ ਤੇ ਇੱਡੀ ਛੇਤੀ ਤੇ ਜਾਦੂ ਮਹਾਰਾਜ ਕਰ ਨਹੀਂ ਦਿੰਦਾ।
ਅੱਛਾ, ਚਾਰ ਸਾਲ ਹੋ ਗਏ ਤੁਹਾਡੇ ਨਾਲ ਹੀ, ਉਦੋਂ ਨਹੀਂ ਜਾਦੂ, ਉਦੋਂ ਨਹੀਂ ਤੁਸੀਂ ਸਿਆਣੇ ਤੇ ਗਏ ਹੋਗੇ ਫਿਰ।
ਉਹ ਮੇਰੇ ਤੇ ਦਾਜ ਤੇ ਮਰਦੀ ਸੀ।
ਅੱਛਾ,
ਹਾਂ, ਮੈਨੂੰ ਤਾਂ ਹੁਣ ਪਤਾ, ਉਹ ਤੇ ਮੇਰੇ ਦਾਜ ਨੂੰ ਜੀ ਜੀ ਕਰਦੀ, ਮੈਨੂੰ ਥੋੜੀ ਕਰਦੀ।
ਹੂੰ ਤੇ ਹੁਣ ਨੀ ਕਰਦੀ, ਹੁਣ ਕਰਾ ਲਿਆ ਕਰੋ ਜੀਜੀ। ਰੋਟੀ ਤੇ ਉਹਨੂੰ ਖਵਾਉਣੀ ਨੀ।
ਤੇ ਹੁਣ ਉਹ ਤੇ ਤੈਨੂੰ ਮੈਂ ਆਖਣੀ ਵੀ ਕੀਤਾ ਤੂੰ ਕੀ ਸਿਆਣੇ ਕੋ ਕਰਾ ਲਿਆਈ ਹੈ?
ਮੈਂ ਨੀ ਕਿਸੇ ਸਿਆਣੇ ਸੁਣੇ ਕੋ ਜਾਂਦੀ, ਤੁਸੀਂ ਭਾਵੇਂ ਜਾਂਦੇ ਹੋ, ਤੁਹਾਨੂੰ ਪਤਾ ਹੋਊ ਸਿਆਣਿਆਂ ਦਾ, ਤੁਹਾਨੂੰ ਪਤਾ ਹੋਣਾ ਸਿਆਣਿਆਂ ਦਾ।
ਨਾ ਮੈਂ ਮੈਂ ਕਿਉਂ ਸਿਆਣੇ ਤੇ ਜਾਵਾਂ?
ਮੈਂ ਤਾਂ ਕਦੀ ਨਾਮ ਹੀ ਨੀ ਸੁਣਿਆ, ਸਿਆਣੇ ਵੀ ਹੁੰਦੇ ਆ।
ਹਾਂ ਨਾ, ਤੂੰ ਤੇ ਕਦੀ ਸਿਆਣੇ ਦੇ ਰਾਹ ਹੀ ਨਹੀਂ ਪਈ। ਵੇਖ ਗੱਲਾਂ ਮਾਰਦੀ, ਜਿੱਦਾਂ ਮੈਂ ਤੈਨੂੰ ਵੇਖਿਆ ਹੀ ਨਹੀਂ ਕਦੀ ਜਾਂਦਿਆਂ ਨੂੰ।
ਅੱਛਾ, ਕਿੱਧਰ ਵੇਖਿਆ? ਮੈਂ ਕਿਹਾ ਹੈਗਾ ਕੋਈ ਪ੍ਰੂਫ ਕਿ ਮੈਂ ਸਿਆਣਿਆਂ ਤੇ ਜਾਨੀ?
ਕਈ ਵਾਰ ਮੈਂ ਵੇਖਿਆ ਤੈਨੂੰ, ਬਾਹਲੀਆਂ ਗੱਲਾਂ ਨਾ ਕਰਿਆ ਕਰ।
ਵੇਖਿਆ ਸਿਆਣਿਆਂ ਦੇ ਗੱਲਾਂ ਨਾਲ ਕਿਹੜੀ ਗੱਲ, ਜਿਹੜੀ ਮਰਜ਼ੀ ਉਹ ਮਰਜ਼ੀ ਕਰੀ ਜਾ।
ਹੁਣ ਤੇ ਤੂੰ ਉਹਨੂੰ ਐ ਮਗਰ ਲਾਇਆ, ਉਹ ਜੋ ਕੁਛ ਪ੍ਰੀਤ, ਹੁਣ ਤੇ ਤੇਰੇ ਬੜੀਆਂ ਰੋਟੀਆਂ ਫੜਾਈ ਜਾਂਦੀਆਂ, ਜਾਂ ਸਾਂਝੇ ਘਰ ਤੇ ਤੇ ਫੜਾਈ ਨਾ ਗਈ।
ਜਦੋਂ ਕੰਮ ਨੀ ਕਰਨਾ, ਹੱਥ ਨੀ ਹਿਲਾਉਣਾ।
ਉਦੋਂ ਤੇ ਬੜੀ ਛੇਤੀ ਅੱਡ ਬਣਾ ਕੇ ਮੈਡਮਾਂ ਨੂੰ ਬਹਿ ਗਈ ਹਾਂ ਤੇ ਮੈਂ ਪਤਾ ਨਹੀਂ ਕੀ ਕਰ ਦੇਣਾ।
ਅੱਛਾ, ਮੈਂ ਤੇ ਕੱਲ ਅੱਡ ਹੋਈ ਆ, ਕੱਲ ਅੱਡ ਤੇ ਮੈਂ ਕੱਲ ਹੋਈ, ਤੇ ਤੁਸੀਂ ਇੰਨੇ ਚਿਰ ਦੇ ਅੰਦਰ ਹੱਥ ਤੇ ਹੱਥ ਰੱਖ ਕੇ ਬੈਠੇ ਰਹਿੰਦੇ ਹੋ, ਉਦੋਂ ਨੀ ਤੁਹਾਨੂੰ ਚੇਤਾ ਵੀ ਇੰਨੀ ਗਰਮੀ ਤੇ ਕੱਲੀ ਤਪਦੀ ਰਹੀ ਤੇ ਮੈਂ ਵੀ ਲਾਗੇ ਹੈਲਪ ਕਰਾ ਦਾਂ ਮਾਸਾ।
ਨਹੀਂ, ਮੈਂ ਤੇਰੇ ਨਾਲ ਕੁਛ ਕੁਛ ਨਹੀਂ ਕਰਾਉਂਦੀ ਰਹੀ ਹੈ।
ਕੀ ਕਰਾਉਂਦੇ ਰਹੇ? ਜਦੋਂ ਵੇਖੋ ਉਦੋਂ ਸੱਸ ਦਾ
ਮੈਂ ਸਾਰਾ ਕੰਮ ਨਾਲ ਨਿੱਕਾ ਮੋਟਾ ਕਰਾਉਂਦੀ ਰਹੀ, ਸਾਰੇ ਕੰਮ ਕਰਾਉਂਦੀ ਰਹੀ।
ਨਿੱਕੇ ਨਿੱਕਾ ਮੋਟਾ ਕੰਮ ਕਰਾਈਦਾ।
ਤੇ ਤੂੰ ਫਿਰ ਜਦੋਂ ਮੇਰੀਆਂ ਚੀਜ਼ਾਂ ਭੰਦੀ ਹੈ, ਮੈਂ ਇੰਨਾ ਕੀ ਕੰਮ ਕਰ ਵਰਤ, ਸਾਰਾ ਘਰ ਤੇ ਮੇਰੀਆਂ ਚੀਜ਼ਾਂ ਵਰਤਦਾ ਸੀ।
ਚੀਜ਼ ਇੱਕ ਮੈਂ ਮੋਟਰਸਾਈਕਲ ਲੈ ਲਿਆ, ਚੀਜ਼ਾਂ ਮਸ਼ੀਨ 'ਚ ਤੁਸੀਂ ਨੇ ਲੀੜੇ ਧੋਣ ਦੇਣੇ, ਬੁਲਟ ਇੱਕ ਦਿਨ ਲੈ ਗਈ ਤੇ ਸੌ ਸੌ ਤੁਸੀਂ ਗੱਲਾਂ ਕੀਤੀਆਂ ਮੈਨੂੰ।
ਤੇ ਕਿਸੇ ਵੇਲੇ ਤਾਂ ਧੋਂਦੀ ਆ ਕਿ ਇੱਕ ਅੱਧੀ ਵਾਰ ਡੱਕ ਤਾਂ ਡੱਕ ਤਾਂ ਤੂੰ ਚੀਜ਼ਾਂ ਤੇ ਮੇਰੀਆਂ ਵਰਤਦੀ ਰਹੀ ਆ।
ਲੀੜੇ ਜੇ ਧੋਣੀ ਤੁਹਾਡੇ ਵੀ ਨਾਲ ਧੋਨੀ, ਆਪਣੇ ਕੱਲਿਆਂ ਦੇ ਨਹੀਂ ਧੋਂਦੀ।
ਤੇ ਧੋਣੀ ਨਹੀਂ ਜਦੋਂ ਮੇਰੀਆਂ ਚੀਜ਼ਾਂ ਵਰਤਣੀਆਂ? ਬੁਲਟ ਮੇਰਾ ਸੱਤ ਸਾਲ ਹੋ ਗਿਆ, ਤੂੰ ਚੜ ਚੜ ਜਾਂਦੀ ਰਹੀ, ਉਹ ਤੈਨੂੰ ਸ਼ਰਮ ਨਾ ਆਈ ਹੈ?
ਹਾਂ, ਤੇ ਫਿਰ ਮਿਹਣਾ ਕਾਹਦਾ ਮਾਰਿਆ? ਮਿਹਣਾ ਕਾਹਦਾ ਮਾਰਿਆ? ਜਦੋਂ ਮੈਂ ਬੁੱਲ ਲੀੜੇ ਧੋਨੀ ਆ ਤੁਹਾਡੇ ਨਾਲ ਧੋਨੀ ਆ, ਤੇ ਮਿਹਣਾ ਕਾਹਦਾ?
ਉਦੋਂ ਉਦੋਂ ਗੱਲਾਂ ਕਰਦੀ ਮੈਨੂੰ, ਉਦੋਂ ਗੱਲਾਂ ਕਰਦੀ ਮੈਨੂੰ।
ਜਦ ਫਿਰ ਮੈਂ ਆਪਣੇ ਕੱਲੀ ਤੇ ਧੋਨੀ ਆ।
ਤੇ ਤੂੰ ਤੇ ਕਈ ਵਾਰ ਤੈਨੂੰ ਮੈਂ ਵੇਖਿਆ ਮਸ਼ੀਨ ਤੇ ਮੇਰੀ ਅੱਧੀ ਭੱਜ ਗਈ।
ਓਦਾਂ ਹੀ ਸਿੱਧਾ ਸਿੱਧੀ ਗੱਲ ਕਰੋ ਨਾ ਕਿ ਮੈਨੂੰ ਸਾੜਾ ਵਾ, ਤੇਰੇ ਨਾਲ ਬੋਲਣ ਲੱਗ ਗਈ ਏ, ਤੇਰੇ ਕੋਲ ਆ ਗਈ ਏ, ਸਿੱਧੀ ਗੱਲ ਕਰੋ ਨਾ। ਉਦਾਂ ਹੀ ਲੜਨ ਲੱਗ ਗਏ ਹੋ ਮੇਰੇ ਨਾਲ ਇੱਥੇ ਬਹਿ ਕੇ।
ਨਹੀਂ ਤੇ ਫਿਰ ਸਾਂਝੇ ਕਰਦੀ ਨਾ ਪਕਾਈ ਗਈ।
ਬੰਦਾ ਟੌਪਿਕ ਤੇ ਆਉਂਦਾ ਵੀ ਜਿਹੜੀ ਗੱਲ ਕਰਨ ਆਈ ਮੈਂ ਉਹ ਗੱਲ ਕਰਾਂ।
ਮੇਰੀਆਂ ਦੋ ਟਿਕਦੀਆਂ ਸੀ, ਮੇਰੀਆਂ ਦੋ ਦੋ ਰੋਟੀਆਂ ਦੁਖਦੀਆਂ ਸੀ, ਮੈਂ ਵੀ ਨਾਲ ਕੁਛ ਕਰਾਉਂਦੀ ਨਾ।
ਰੋਟੀਆਂ ਦੋਖਦੀ ਹੁਣ ਤੁਹਾਡੇ ਕੋਲ ਆਪਣੀ ਵੀ ਨੀ ਪੱਕਦੀ? ਮੇਨ ਮੁੱਦੇ ਤੇ ਆਓ ਨਾ, ਆਪਣੀ ਨੀ ਪੱਕਦੀ ਹੁਣ?
ਤੇ ਪਕਾਉਂਗੀ ਨਾ, ਕਰੂੰਗੀ।
ਸੱਸ ਦੀ ਤੇ ਮੈਂ ਪਕਾ ਹੀ ਦਊਂਗੀ।
ਮੈਂ ਤੇ ਦਸ ਦਿਨ ਚੱਲ ਜਾਣਾ ਪੇਕਿਆਂ ਨੂੰ, ਮੈਨੂੰ ਕੀ, ਮੈਂ ਤੇ ਮਹੀਨਾ ਜਾਣਾ, ਆਪੇ ਕਰੂ ਹੈ।
ਆਹੋ, ਪੇਕੇ ਤੁਹਾਨੂੰ ਖਵਾਉਣਗੇ, ਮੈਂ ਵੀ ਵੇਖਨੀ ਕਿੰਨੇ ਦਿਨ ਪੇਕੇ ਖਵਾਉਂਦੇ, ਜਿਹੜੇ ਪੇਕਿਆਂ ਦਾ ਮਿਹਣਾ ਮਾਰਦੇ ਨੇ, ਤੁਹਾਨੂੰ ਪੇਕਿਆਂ ਦਾ ਮਾਣ ਹੋਇਆ ਰਹਿੰਦਾ।
ਮੈਂ ਤੇ ਜਾਊਂਗੀ ਜਾਊਂਗੀ ਤੇ ਹੋਇਆ ਵਾ ਤੇ ਆਪੇ ਖਵਾਊਗੀ, ਨਾਲੇ ਆਪੇ ਮਾਂ ਹੀ ਖਵਾਊਗੀ, ਸਾਰਿਆਂ ਨੂੰ ਖਵਾਊਗੀ।
ਜਾਓ ਫਿਰ
ਸ਼ਰਮ ਨਾ ਆਊਗੀ ਜਦੋਂ ਅੱਡ ਪਕਾਊਗੀ।
ਨਾ, ਤੇ ਆਪਣਾ ਖਸਮ ਵੀ ਨਾਲ ਲੈ ਕੇ ਜਾਈ ਤੇ ਆਪਣੇ ਨਿਆਣੇ ਵੀ ਨਾਲ ਲੈ ਕੇ ਜਾਈ। ਮੈਂ ਨੀ ਕਦੀ ਪਕਾਉਣੀ।
ਆਹ ਵੇ ਮਾਂ ਉਹਦੀ ਬੈਠੀ, ਮਾਂ ਖਵਾਊਗੀ, ਮਾਂ ਘੋੜੇ ਵਰਗੀ ਆ।
ਮਾਂ ਨੀ ਪਕਾਉਣ ਜੋਗੀ ਹੈਗੀ, ਮਾਂ ਨੂੰ ਤੇ ਮੈਂ ਪਕਾ ਕੇ ਦੇਣੀ ਏ। ਮਾਂ ਦੇ ਸਿਰ ਤੇ ਨਾ ਸੁੱਟ ਜੀ ਕਿਤੇ,
ਤੇ ਮਾਂ ਆਪੇ ਪਕਾਊਗੀ, ਮਾਂ ਨੂੰ ਪਖੰਡ ਆਉਂਦੇ ਛੱਤੀ ਛੱਤੀ, ਮਾਂ ਸਭ ਕੁਛ ਕਰਦੀ ਆ।
ਮਾਂ ਦੇ ਸਿਰ ਤੇ ਨਾ ਸੁੱਟ ਜੀ ਕਿਤੇ, ਭੁੱਖੇ ਹੀ ਮਰਨਗੇ ਇੱਥੇ।
ਨਹੀਂ, ਆਪੇ ਪਕਾਊ ਮਾਂ, ਪਕਾਵੇ ਹਾਂ, ਖਵਾਊ, ਵੇਖੀ ਨਾ ਖਵਾਵੀਂ।
ਤੇ ਇਸੇ ਵਹਿਮ ਚ ਨਾ ਰਹਿ ਜੀ ਖਰੇ ਮਾਂ ਪਕਾ ਪਕਾ ਖਵਾਊਗੀ।
ਨਿਆਣੇ ਮੈਂ ਆਪਣੇ ਲੈ ਜਾਊਂਗੀ, ਆਪੇ ਆਪਣੇ ਪੁੱਤ ਨੂੰ ਖਵਾਵੇ।
ਮਾਂ ਦੇ ਆਪ ਆਸਰੇ ਭਾਲਦੀ ਫਿਰਦੀ ਏ ਵੀ ਕੋਈ ਮੇਰੇ ਤੋਂ ਪੱਕੀ ਮਿਲ ਜੇ ਮੈਨੂੰ ਕਿਸੇ ਬੰਨੇ।
ਗੱਲਾਂ ਤਾਂ ਉਹਨੂੰ ਇੰਨੀਆਂ ਆਉਂਦੀਆਂ, ਗੱਲਾਂ ਆਉਂਦੀਆਂ। ਹਾਂ ਤੇ ਹੁਣ ਤੈਨੂੰ ਬੜੇ ਮਰ ਚਾਵਲ ਉਹਨੂੰ ਫੜਾਉਂਦੀ, ਮਰ ਚਾਵਾਂ ਉਹਨੂੰ ਫੜਾਉਂਦੀ ਆ।
ਪਹਿਲਾਂ ਮੈਨੂੰ ਮੇਰੀ ਦੀਦੀ ਗੱਲ ਦੱਸ, ਮੈਂ ਕੰਮ ਕਰਨਾ, ਮੈਂ ਲੜਨ ਨਹੀਂ ਇੱਥੇ ਬੈਠੀ ਤੁਹਾਡੇ ਨਾਲ। ਚੱਲ ਜਾਓ ਜਾਓ।
ਹੁਣ ਤੈਨੂੰ ਵੇ ਗੱਲਾਂ ਵੇ ਹਵਾ ਹੀ ਉੱਚੀਆਂ ਹੋ ਗਈਆਂ, ਮੇਰੇ ਖਿਆਲ ਮਾੜਾ ਮੋਟਾ ਕੋਈ ਕੰਮ ਬਣ ਗਿਆ ਹੋਣਾ ਪੇਕਿਆਂ ਦਾ, ਤੇ ਹੁਣ ਤਾਂ ਤਾਂ ਦੀਆਂ ਗੱਲਾਂ ਵੀ ਖਰੇ ਪੇਕਿਆਂ ਤੋਂ ਆ ਜਾਣਾ।
ਤੁਸੀਂ ਤੇ ਐ ਕਿ ਜਦੋਂ ਸ਼ਾਮਾਂ ਪੈਂਦੀਆਂ ਤੇ ਲੜਨ ਆ ਜਾਂਦੇ ਹੋ।
ਕੋਈ ਨੀ, ਹਿੱਸਾ ਤੇ ਮੈਂ ਵੀ ਲੈ ਕੇ ਹੀ ਛੱਡੂ, ਮੈਂ ਵੀ ਬੜੀ ਮਾਂ ਮੈਂ ਤੀਜਾ ਹਿੱਸਾ ਲੈ ਕੇ ਹੀ ਛੱਡੂੰਗੀ।
ਲੈ ਲਓ ਲੈ ਲਓ, ਸਾਡਾ ਵੀ ਲੈ ਲਓ, ਰੱਜ ਜੋ ਹਿੱਸੇ ਨਾਲ ਵਾਲੇ ਮੈਂ ਵੀ ਵੇਖੂੰਗੀ ਕਿੰਨੀਆਂ ਕੁ ਚੜਾਈਆਂ ਚ ਹੁੰਦੇ ਜੋ।
ਮੈਂ ਵੀ ਤੂੰ ਵੇਖੀ ਜਾਈਂ, ਇੱਥੇ ਮੈਂ ਬੰਦੇ ਸਾਰੇ ਇਕੱਠੇ ਕਰੂੰ, ਮੈਂ ਆਪਣਾ ਹਿੱਸਾ ਲੈ ਕੇ ਛੱਡੂ, ਪਕਾਉਂਗੀ ਤੇ ਆਪਣਾ ਹਿੱਸਾ ਲੈ ਕੇ ਅੱਡ ਪਕਾਉਂਗੀ।
ਹਿੱਸਾ ਤਾਂ ਤੁਹਾਨੂੰ ਤੀਜਾ ਹੀ ਮਿਲਣਾ, ਭਾਵੇਂ ਸਿੱਧੀ ਤਰ੍ਹਾਂ ਲੈ ਲਓ ਤੇ ਭਾਵੇਂ ਦੂਜੀ ਤਰ੍ਹਾਂ ਲੈ ਲਿਓ।
ਉਹ ਉਹਨੂੰ ਤੂੰ ਕਰ ਲਿਆ ਵਾ ਖਾਣ ਦੀ ਮਾਰੀ ਨੇ, ਉਹਨੂੰ ਪਤਾ ਨੀ ਕੀ ਕਰਾ ਕਰਾ ਲਿਆਈ ਆ ਤੂੰ, ਉਹਨੂੰ ਮਗਰ ਕਰ ਲਿਆ ਵੀ ਹਿੱਸਾ ਮੈਂ ਉਹਦਾ ਖਾਊਂਗੀ। ਚਲਾਕ ਤੇ ਬਥੇਰੀ ਆ ਤੂੰ ਵੀ, ਐਡੀ ਭੋਲੀ ਨੀ, ਉਹੀ ਜੀ ਜੀ ਕਰਦੀ ਰਹੀ ਇੰਨਾ ਚਿਰ।
ਚਲ ਜਾਓ ਜਾਓ, ਲੜਨਾ ਨੀ ਮੈਂ ਤੁਹਾਡੇ ਨਾਲ, ਜਾਓ।
ਚੱਲੀ ਆ ਮੈਂ, ਹੋਰ ਤੇਰੇ ਸਰਾਣੇ ਨੀ ਬੈਠੀ।
ਸਿਰ ਖਾਣ ਆ ਗਏ ਮੇਰਾ, ਕੰਮ ਨੀ ਕੋਈ ਕਰਨਾ, ਕੋਈ ਕੰਮ ਨੀ ਕੋਈ ਧੰਦਾ ਨੀ, ਲੈਣਾ ਨੀ ਦੇਣਾ, ਲੜਨ ਨਾਲ ਧਿਆਨ ਰੱਖ ਛੱਡਦੇ ਆ। ਬੰਦਾ ਕੋਈ ਕੰਮ ਹੀ ਕਰ ਲੈਂਦਾ, ਆਪਣੀ ਰੋਟੀ ਬਣਾ ਲੈਂਦਾ, ਰੋਟੀਆਂ ਦਾ ਟਾਈਮ ਹੁੰਦਾ ਤੇ ਇੱਧਰ ਨਾ ਵੜਦੀ। ਕੀ ਬੈਠੀ।
ਕੀ ਗੱਲ ਆ ਪ੍ਰੀਤ, ਕਿਉਂ ਤਪੀ ਜਾਨੀ ਇੰਨਾ?
ਕੁਛ ਵੀ ਨੀ ਮੰਮੀ, ਕਰਨਾ ਕੀ, ਵਾਹ ਵੇਲਾ ਗੰਢਾ ਚੀਰਨ ਇੱਥੇ ਆ ਗਈ, ਪੈਂਦਾ ਤੜਕਣ ਪੈਂਦੀ ਏ ਤੇ ਉਹ ਵੇ ਸਿਰ ਖਾਣ ਮੇਰਾ ਤੇ ਇੱਥੇ ਆਣ ਬੈਠੀ ਮੇਰੇ ਲਾਗੇ।
ਇੰਨੀ ਗਰਮੀ ਆ ਤੇ ਚੰਗਾ ਭਲਾ ਤੈਨੂੰ ਮੈਂ ਅੱਜ ਏਸੀ ਲਵਾ ਕੇ ਦਿੱਤਾ ਤੇ ਪੁੱਤ ਉੱਥੇ ਬਹਿ ਕੇ ਚੀਰ।
ਮੰਮੀ ਤੜਕਣ ਪੈਂਦੀ, ਮੈਂ ਕਿਹਾ ਕੀ ਸਮੈਲ ਆਊ ਨਿਆਣਿਆਂ ਨੂੰ, ਨਿਆਣੇ ਅੰਦਰ ਬੈਠੇ ਤੜਕਣ ਪੈਂਦੀ ਨਿਆਣਿਆਂ ਤੇ ਅੱਖਾਂ 'ਚ ਫਿਰ। ਤੇ ਮੈਂ ਕਿਹਾ ਇੱਥੇ ਬਹਿ ਕੇ ਚੀਰ ਲੈਨੀ ਤੇ ਉਹ ਬਣੀ ਵਿਹਲੀ ਖਰੇ, ਨਾ ਕੋਈ ਉਹਨੂੰ ਕੰਮ ਨਾ ਕੋਈ ਕਾਰ, ਤੇ ਇੱਥੇ ਆਣ ਕੇ ਤੇ ਮੇਰੇ ਨਾਲ ਲੜਨ ਬਹਿ ਗਈ ਆਣ ਕੇ। ਹਲੇ ਰੋਟੀਆਂ ਨੀ ਪੱਕਦੀਆਂ ਤੇ ਫਿਰ ਮਿੱਠੀ ਹੋਣ ਡਈ ਆ।
ਕਿਉਂ, ਉਹਨੂੰ ਕੀ ਬਿਮਾਰੀ ਪਈ, ਕਿਹੜੀ ਗੱਲੋਂ ਆ ਕੇ ਰੌਲਾ ਪਾਉਣ ਲੱਗ ਪਈ?
ਮੈਂ ਨੀ ਨਾ ਦੱਸਦੀ, ਗੱਲ ਨੀ ਦੱਸਦੀ ਵੀ ਮਿੱਠੀ ਹੋਣ ਡਈ ਵੀ ਮੇਰੀ ਵੀ ਪੱਕ ਜਾ ਕਰੇ ਨਾਲ, ਪਰ ਮੈਂ ਹੁਣ ਥੋੜੀ ਬਸ ਹੁਣ ਬਥੇਰਾ ਚਿਰ ਇੰਨਾ ਕਰ ਲਿਆ, ਹੁਣ ਨੀ ਮੈਂ ਕਰਨਾ।
ਨਹੀਂ ਨਹੀਂ ਭੈਣਾ, ਮੈਨੂੰ ਤੇ ਆਪ ਮੈਂ ਤੇ ਆਪ
ਮੇਰੇ ਕੋ ਪੱਕਦੀਆਂ ਇੰਨੀ ਗਰਮੀ ਦੀਆਂ, ਗਰੀਬਣੀ ਮੈਂ ਜ਼ਰੂਰ ਐ, ਬੰਦਾ ਇਨਸਾਨ ਤੇ ਮੈਂ ਵੀ ਹੈਗੀ ਆ, ਜਾਨ ਤੇ ਮੇਰੇ 'ਚ ਵੀ ਓਨੀ ਆ।
ਗਰੀਬਣੀ ਕਾਹਦੀ, ਰੋਟੀ ਦੇ ਮਾਲਕ ਦੇਣ ਵਾਲਾ, ਗਰੀਬਣੀ ਕਾਹਦੀ?
ਆਹੋ ਜਾਨ ਤੇ ਮੇਰੇ 'ਚ ਵੀ ਹੈਗੀ ਆ, ਜਾਂ ਤਾਂ ਜਾਨ ਨੀ ਹੈਗੀ ਮੇਰੇ 'ਚ। ਮੇਰੇ ਕੋ ਪੈਸਾ ਨੀ ਹੈਗਾ ਤੇ ਮੇਰੇ ਤੋਂ ਜਾਨ ਨੀ ਹੈਗੀ।
ਹਾਂ, ਕਿਤੇ ਵੇਲਾ ਅੱਜ ਤੂੰ ਮੈਨੂੰ ਰੋਟੀ ਫੜਾਈ, ਤੂੰ ਮੈਨੂੰ ਚਾਹ ਫੜਾਈ, ਕਿਤੇ ਸਵੇਰ ਦੀ ਆਈ ਵੀ ਲਿਆ ਮਾ- ਮੰਮੀ ਤੈਨੂੰ ਚਾਹ ਫੜਾ ਦਾਂ, ਮੰਮੀ ਤੈਨੂੰ ਮੈਂ ਰੋਟੀ ਫੜਾ ਦਾਂ, ਆਈ ਸਵੇਰ ਦੀ?
ਨਿਆਣੇ ਤੇ ਉਹ ਇੱਧਰ ਕੱਢ ਛੱਡਦੀ ਆ ਵੀ ਕੁੜੀ ਇੱਧਰ ਤੁਰੀ ਫਿਰਦੀ।
ਲੜਨ ਨੂੰ ਆ ਗਈ ਤੇਰੇ ਨਾਲ ਵੀਹਾਂ ਵਰਗੀ ਵੀ ਲੈ ਮੈਂ ਲੜ ਆਵਾਂ।
ਹੂੰ ਕੰਮ ਤੇ ਕੋਈ ਕਰ ਨੀ, ਨਾ ਉਹਨੂੰ ਨਿਆਣੇ ਦਾ ਪਤਾ ਨਾ ਉਹਨੂੰ ਆਪਣਾ ਕੋਈ ਪਤਾ ਨੀ, ਬੰਦੇ ਨੂੰ ਰੋਟੀ ਪਾਣੀ ਕਿੱਦਾਂ ਪਕਾ ਕੇ ਖਵਾਉਂਦੀ। ਉਹ ਵੀ ਵਿਚਾਰਾ ਕਿਤੇ ਬਾਹਰੋਂ ਨੀ ਖਾ ਆਉਂਦਾ ਢਾਬੇ ਢੂਬੇ ਤੋਂ।
ਚੱਲ ਤੂੰ ਨਾ ਟੈਨਸ਼ਨ ਲਿਆ ਕਰ, ਜਿਵੇਂ ਮਰਜ਼ੀ ਕਰੇ, ਜਦੋਂ ਆਪਾਂ ਤੂੰ ਆਪਣੀ ਵੱਖਰੀ ਪਕਾ ਲਈ ਆ।
ਤੇ ਬੰਦਾ ਮੰਮੀ ਜੀ ਨਹੀਂ ਕੁਛ ਕਰਨਾ, ਬੰਦਾ ਚੁੱਪ ਰਵੇ।
ਜੇ ਆਹੋ, ਇਹ ਤਾਂ ਗੱਲ ਹੈਗੀ।
ਜ਼ਬਾਨ ਵੀ ਨੀ ਨਾ ਮੂੰਹ 'ਚ ਰੱਖਦੀ, ਜ਼ਬਾਨ ਹੀ ਕਮ ਸੇ ਕਮ ਮੂੰਹ 'ਚ ਰੱਖੇ।
ਉਹ ਮੂੰਹ ਪਿਆ ਨਾ ਉਵੇਂ ਹੀ, ਜਿਵੇਂ ਅੱਗੇ ਗੱਲਾਂ ਕਰਦੀ ਰਹੀ, ਮੂੰਹ ਪਿਆ, ਹੁਣ ਉਵੇਂ ਹੀ ਕਰਦੀ ਆ।
ਆਹੋ ਅੱਗੇ ਉਹਨੂੰ ਆਦਤ ਪਈ ਵੀ ਇਹਨੇ ਕਿਹੜਾ ਬੋਲਣਾ ਵਾ, ਚੱਲ ਜੋ ਮਰਜ਼ੀ ਬੋਲੀ ਜਾਵਾਂ, ਹੁਣ ਨੀ ਮੈਂ ਚੁੱਪ ਰਹਿਣਾ, ਬਥੇਰਾ ਚਿਰ ਇਹਦੇ ਗਾੜੀ ਚੂੰ ਚੂੰ ਕਰ ਛੱਡਿਆ।
ਹੁਣ ਮੇਰੀ ਤੂੰ ਸੁਣ ਗੱਲ, ਜੇ ਤੇ ਤੂੰ ਮੈਨੂੰ ਰੋਟੀ ਦੇਵੇਂਗੀ ਤੇ ਇਹਨੂੰ ਇਹਦਾ ਹਿੱਸਾ ਦੇ ਕੇ ਮੈਂ ਇਹਨੂੰ ਪਾਸੇ ਕਰਾਂ, ਤੇ ਫਿਰ ਜੇ ਤੂੰ ਮੈਨੂੰ ਰੋਟੀ ਦੇਂਗੀ ਤੇ ਮੇਰਾ ਹੀ ਫਿਰ ਹਿੱਸਾ ਤੁਹਾਡੇ ਕੋਲ ਹੈ ਤੇ ਤੁਸੀਂ ਮੈਨੂੰ ਰੋਟੀ ਦਿਓ।
ਨਾ ਪੁੱਤ ਮਾਰੋ।
ਤੂੰ ਮੈਨੂੰ ਦੱਸ ਦੋ ਕਿੱਦਾਂ ਕਰਨੀ ਹੈ ਤੇ ਉਹਨੂੰ ਗਲੋਂ ਲਾਈਏ।
ਮੰਮੀ ਜੀ ਮੈਂ ਤੁਹਾਡੇ ਹਿੱਸੇ ਹੁੱਸੇ ਦੀ ਗੱਲ ਨਹੀਂ ਕਰਦੀ, ਤੁਹਾਡੀ ਮਰਜ਼ੀ ਉਹਨੂੰ ਦੋ, ਤੁਹਾਡੀ ਮਰਜ਼ੀ ਮੈਨੂੰ ਦੋ। ਮੈਂ ਨੀ ਆਂਦੀ ਰੋਟੀ ਅਸੀਂ ਮਾੜੀ ਚੰਗੀ ਦੇਈ ਜਾਵਾਂਗੇ, ਜਿੱਦਾਂ ਦੀ ਸਾਡੇ ਚੁੱਲ੍ਹੇ ਤੇ ਪੱਕੂਗੀ, ਜਿੱਦਾਂ ਦੀ ਅਸੀਂ ਖਾਵਾਂਗੇ ਉਦਾਂ ਦੀ ਤੁਹਾਨੂੰ ਦੇਈ ਜਾਵਾਂਗੇ।
ਨਹੀਂ, ਮੈਂ ਤੇ ਉਹਨੂੰ ਦੇਣਾ ਜਿਹੜਾ ਮੈਨੂੰ ਰੋਟੀ ਦਊਗਾ। ਹਾਂ, ਤੇ ਉਹ ਤੇ ਹਿੱਸਾ ਹਿੱਸਾ ਜਾਂ ਜਾਇਦਾਦ, ਹਿੱਸਾ ਜਾਇਦਾਦ, ਉਹਨੇ ਤੇ ਗੱਲ ਹੀ ਇੱਕੋ ਫੜੀ।
ਗੱਲ ਏ।
ਔਂਤਰੇ ਇੰਨਾ ਸਭ ਕੁਛ ਪੇਕਿਆਂ ਨੇ ਦਿੱਤਾ, ਰੱਜੀ ਪੁੱਜੀ, ਫਿਰ ਵੀ ਭੁੱਖ।
ਚੰਗਾ ਫਿਰ ਮੰਮੀ ਮੈਂ ਜਾਵਾਂ ਹੈਂ ਅੰਦਰ, ਸਬਜ਼ੀ ਧਰਾਂ, ਕਵੇਲਾ ਹੋਣ ਦਿਆ, ਨਿਆਣਿਆਂ ਨੂੰ ਮਿਲ ਕੇ ਨਵਾ ਕੇ ਅੰਦਰ ਵਾੜਾਂ।
ਚੱਲ ਧਰ ਲਾ ਸਬਜ਼ੀ, ਉਹ ਮੁੜ ਕੇ ਐਵੇਂ ਨਿੱਕੇ ਨਿੱਕੇ ਨਿਆਣੇ, ਹਨੇਰਾ ਹੋ ਜਾਂਦਾ, ਧਰ ਲਾ।
ਹੂੰ ਨਿਆਣਿਆਂ ਨੂੰ ਵੀ ਨਹੀਂ ਨਹੀਂ ਕੋਈ ਨੀ, ਕੰਮ ਕੁੰਮ ਕੀ ਆ, ਰਸੋਈ ਚ ਸਬਜ਼ੀ ਧਰ ਕੇ ਮੈਂ ਬਾਹਰ ਆ ਜਾਣਾ ਫਿਰ, ਕੰਮ ਕਿਹੜਾ ਕੋਈ ਹੈਗਾ ਰਸੋਈ ਚ।
ਮੈਂ ਕਰਾਂ ਕੁਛ? ਅੱਛਾ।
ਭਾਂਡੇ ਭੁੰਡੇ ਸਾਫ਼ ਕਰਤੇ ਹੋਣੇ ਤੁਸੀਂ।
ਹਾਂ ਚੱਲ, ਆਹ ਭਾਂਡੇ ਤੇ ਮੈਂ ਸਾਫ਼ ਕਰ ਆਈ ਸਾਰੇ।
ਹੂੰ ਆਹੋ ਸਬਜ਼ੀ ਧਰਨੀ, ਸਬਜ਼ੀ ਧਰ ਕੇ ਮੈਂ ਆਉਂਦੀ ਆ, ਮੁੰਡੇ ਦਾ ਮਾੜਾ ਜਿਹਾ ਧਿਆਨ ਰੱਖਿਓ ਹੋਰ ਕੋਈ।
ਕੋਈ ਨੀ, ਮੈਂ ਇੱਥੇ ਬੈਠੀ ਨੂੰ ਧਰ ਲਿਆ ਸਬਜ਼ੀ।
ਠੀਕ ਆ।
ਮਾਲ ਗੱਲ ਕਰ ਤੂੰ ਤਾਂ ਤੇ ਚੱਲ ਆਂਦੀ ਨਾ, ਦਿਮਾਗ ਕੁੜੀ ਦਾ ਖਰਾਬ ਹੋ ਗਿਆ, ਜਾਣੀ ਮੈਂ ਇਹਦੇ ਨਾਲ ਗੱਲ ਕਰਕੇ ਆਉਂਦੀ। ਕੀ ਕਰਨ ਦੀ ਕੁੜੀਏ?
ਕੰਮ ਕਰਨ ਡਈ ਆ।
ਕੰਮ ਨੂੰ ਤਾਂ ਕਰਦੇ ਜਿਵੇਂ ਬੜੇ ਲੱਲੇ ਲਾਉਂਦੇ, ਤੇ ਉਹਦੇ ਨਾਲ ਕਿਹੜੀ ਗੱਲੋਂ ਲੜ ਕੇ ਆਈ ਆ?
ਤੇ ਕਿਉਂ ਅੱਗੇ ਲੱਲੇ ਲਾਉਣ ਡਈ ਆ? ਕੰਮ ਕਰਕੇ ਖਾਣ ਦੇ, ਅੱਗੇ ਕੌਣ ਕਰਦਾ ਨਾ।
ਰੋਈ ਜਾਨੀ ਉਦਾਂ ਦੀ, ਜਿੱਦਾਂ ਦੀ ਮੇਰੀ ਰੋਟੀ ਤਾਂ ਮੈਂ ਸੁਣਿਆ ਗਿਆ ਉਦਾਂ ਤਾਂ ਰੋਣ ਡੈ ਪਈ ਆ।
ਹਾਂ, ਹੁਣ ਤੁਹਾਨੂੰ ਬੜਾ ਦਿਖਦਾ ਕਿ ਮੈਂ ਰੋਂਦੀ ਆ, ਹੈ? ਉਦੋਂ ਤਾਂ ਜੀ ਜੀ ਪੰਮੋ ਪੁੱਤ ਪੰਮੋ ਪੁੱਤ ਪੰਮੋ ਪੁੱਤ, ਹੁਣ ਨੀ ਤੁਹਾਨੂੰ ਚੇਤਾ ਆਉਂਦਾ? ਹੁਣ ਜਦੋਂ ਲਾਗੋਂ ਥੋੜਾ ਬਹੁਤਾ ਗੰਢੇ ਚੀਰਨੇ ਕਰਨੇ
ਓਦਾਂ ਨਾ ਉਵੇਂ ਨਾ ਤੂੰ ਲੜਨ ਨੂੰ ਬੜੀ ਤਗੜੀ, ਮੈਂ ਤੇਰਾ ਹਿਸਾਬ ਲਾਇਆ ਤੂੰ ਬਹੁਤ ਤਗੜੀ ਲੜਨ ਨੂੰ ਆ।
ਤੇ ਕਿਉਂ ਲੜਨ ਨੂੰ ਮੇਰਾ ਕੀ, ਮੈਂ ਤੁਸੀਂ ਉਹ ਨਹੀਂ ਲੜਦੀ ਰਹੀ ਹੈ? ਤੁਸੀਂ ਮੈਂ ਨਹੀਂ ਬੜੇ ਭੋਲੇ ਭਾਲੇ ਜੇ, ਜੇ ਮੈਂ ਲੜਨ ਨੂੰ ਤਗੜੀ ਹਾਂ, ਤੁਸੀਂ ਵੀ ਤਾਂ ਪ੍ਰੀਤ ਨਾਲ ਪਹਿਲਾਂ ਲੜਦੇ ਰਹੇ, ਇੱਕੋ ਜਿਹੀ ਆਪਾਂ ਕਰਦੇ ਰਹੇ ਉਹਦੇ ਨਾਲ।
ਤੂੰ ਮੇਰੇ ਨਾਲ ਬਕਵਾਸ ਨਾ ਕਰਿਆ ਕਰ, ਤੈਨੂੰ ਮੈਂ ਵੀਹ ਵਾਰੀ ਸਮਝਾਈ ਇਹ ਗੱਲ।
ਨਾਲੇ ਤਾਂ ਤੁਹਾਨੂੰ ਇਹ ਨਾ ਸ਼ਰਮ ਆਈ, ਪੋਤਰੀ ਤੇ ਤੁਹਾਡੀ ਹੀ, ਨਿਆਣੇ ਤੇ ਇੱਕੋ ਜਿਹੇ ਹੁੰਦੇ ਆ, ਤੁਸੀਂ ਤੇ ਉਹਦੇ 'ਚ ਫਿੱਕ ਪਾਤਾ, ਉਹਦੇ ਨਾਲ ਲਾਗੇ ਮੇਰੀਆਂ ਚੁਗਲੀਆਂ ਕਰਨ ਤੁਸੀਂ ਟੱਕਰੀਆਂ ਐ, ਉਹਦੇ ਨਾਲ ਗੱਲਾਂ ਐ ਕਰਨੀ ਜਿਵੇਂ ਮੈਂ ਉਹਦੇ ਸਿਰ 'ਚ ਡਾਂਗ ਮਾਰ ਆਈ ਹੋਈ ਆ, ਦੋ ਗੱਲਾਂ ਹੀ ਕਰ ਆਈ।
ਗੱਲਾਂ ਕਰ ਰਹੀ ਓਦਾਂ ਜਾਂਦੀ ਦਰਾਣੀ ਜਠਾਣੀ ਜਿੱਦਾਂ।
ਹੈ ਦਰਾਣੀ ਉਹ ਨਿਆਣੀ
ਚੁੱਪ ਕਰ, ਤੇਰੀ ਗੱਲ ਸੁਣ, ਐਵੇਂ ਨਾ ਰੌਲਾ ਪਾਈ ਜਾਇਆ ਕਰ ਮੇਰੇ ਨਾਲ। ਮੇਰੀ ਬਹੁਤ ਜੇ ਤੂੰ ਗਈ ਆ ਤਾਂ ਤੂੰ ਦਰਾਣੀ ਜਠਾਣੀ ਵਾਂਗੂ ਚੱਲ ਰਲ ਕੇ ਬਵੋ, ਕੋਈ ਗੱਲ ਕਰੋ। ਤੂੰ ਤੇ ਉਹਦੇ ਮੈਡਮੇ ਤੇ ਕਈ ਕੁਛ ਮਿਹਣੇ ਮਾਰ ਆਈ, ਸ਼ਰਮ ਨਹੀਂ ਆਉਂਦੀ ਤੈਨੂੰ?
ਆ ਤਾਂ ਤੁਸੀਂ ਤੇ ਤੁਸੀਂ ਉਹਨੂੰ ਵੀ ਸਮਝਾਉਂਦੇ, ਮੈਨੂੰ ਵੀ ਸਮਝਾਉਂਦੇ। ਹੁਣ ਤੁਹਾਨੂੰ ਬੜੀਆਂ ਉਧਰੇ ਦੋ ਮਿੱਠੇ ਚੌਲ ਮਿਲ ਗਏ, ਚਾਹ ਮਿਲ ਗਈ।
ਮੈਂ ਉਹਨੂੰ ਕੀ ਸਮਝਾਵਾਂ? ਨਹੀਂ, ਮੈਂ ਉਹਨੂੰ ਕੀ ਸਮਝਾਵਾਂ? ਉਹ ਤੇ ਚੰਗੀ ਜਿਹਦੇ ਨਾਲ ਮੈਂ ਇੰਨਾ ਕੁਛ ਕਰ ਛੱਡਿਆ, ਕਦੀ ਲੀੜਾ ਲੱਤਾ ਨਾ ਬਣਾ ਕੇ ਦਿੱਤਾ, ਕਦੀ ਕੁਛ, ਫਿਰ ਵੀ ਮੈਨੂੰ ਰੋਟੀ ਦਿੰਦੀ ਹੈ।
ਕੀ ਕਰ ਛੱਡਿਆ? ਇੰਨਾ ਕੋ ਤੁਸੀਂ ਉਹਨੂੰ ਲਿਆਤਾ ਤੇ ਜੇ ਉਹਨੂੰ ਤੇ ਚੰਗੀ ਆਪੇ ਬਣਨਾ ਵੀ ਸੱਸ ਨੇ ਮੈਨੂੰ ਦੇਣਾ, ਉਹ ਤੇ ਪੈਸਿਆਂ ਨੂੰ ਬੰਦ ਜਿਹੜੇ ਤੁਹਾਡੇ ਨਾਂ ਤੇ ਪੈਸੇ ਆ।
ਚੰਗੀ ਬਣਦੀ ਜ਼ਬਾਨ ਤੇ ਤੇਰੀ ਔਂਤਰੀ ਕੁੱਤੇ ਦੀ ਲੱਗੀ, ਇੰਨਾ ਭੌਂਕਦੀ ਤੂੰ ਅੱਗੋਂ।
ਨਿਆਣੀ ਮੇਰੀ ਲਾਗੋਂ ਇੰਨੀ ਮਿੱਟੀ ਥੱਬਾ ਖਾ ਗਈ, ਤੇ ਤੁਸੀਂ ਪੋਤਰੀ ਦੀ ਵੀ ਬਣੀ
ਖਾ ਗਈ ਮਿੱਟੀ। ਫੜ ਲੈ ਆਪਣੇ ਨਿਆਣੇ, ਮੈਂ ਠੇਕਾ ਲਿਆ ਨਾ ਤੇ ਉਹਦੇ ਵੀ ਨਹੀਂ ਫੜਦੀ, ਮੇਰੇ ਤੋਂ ਨੀ ਫੜੇ ਜਾਂਦੇ ਕਿਸੇ ਦੇ ਵੀ ਨਿਆਣੇ।
ਹੈ ਫੜਦੀ। ਹੁਣ ਤਾਂ ਜੀ ਜੀ ਕਰਦੀ ਹੈ, ਚਾਹ ਚੌਲ ਮਿੱਠੇ ਉਹਨੇ ਤੈਨੂੰ ਕੀ ਦੇ ਤੇ।
ਨਾ ਉਹਨੇ ਮੈਨੂੰ ਕਦੀ ਕਿਹਾ ਹੀ ਵੀ ਨਿਆਣੇ ਫੜ, ਨਾ ਮੈਂ ਕਿਸੇ ਦੇ ਫੜਦੀ ਆ।
ਉਹ ਪਤਾ ਨਹੀਂ ਇੱਕ ਜਾ ਉਹ ਇੱਕ ਪਤਾ ਨਹੀਂ ਕੀ ਜਾਦੂਗਰਨੀ ਜੀ ਉੱਥੋਂ ਕੀ ਕਰਾ ਲਿਆਈ ਆ ਹੈ, ਸਾਰੇ ਜੀ ਮੇਰੇ ਤੇ ਚੁੱਕ ਚੁੱਕ ਕੇ ਜੁੱਕ ਚੁੱਕ ਕੇ।
ਨਹੀਂ ਤੇ ਤੂੰ ਇੰਨਾ ਚਿਰ ਮੈਂ ਤੇਰਾ ਕਰਦੀ ਰਹੀ ਤੇ ਤੂੰ ਫਿਰ ਮੇਰੇ ਸਿਰ ਤੇ ਕੀ ਟੂਣਾ ਕੀਤਾ ਸੀ?
ਤੁਸੀਂ ਤਾਂ ਤੁਸੀਂ ਤਾਂ ਮੇਰੇ ਦਾਜ ਦਾ ਟੂਣਾ ਸੀ ਤੁਹਾਡੇ ਸਿਰ ਤੇ ਹੋਇਆ।
ਆ ਜਾਨ ਲੈ ਜਾਣੀ ਘਰੋਂ, ਤੇਰਾ ਦਾਜ ਅੱਗ ਲੱਗੇ ਇਹੋ ਜਿਹੇ ਤੇਰੇ ਦਾਜ ਨੂੰ।
ਹਾਂ, ਤੁਹਾਡੇ ਸਿਰ ਤੇ ਮੇਰੇ ਦਾਜ ਦਾ ਟੂਣਾ ਸੀਗਾ। ਉਹ ਤਾਂ ਮੇਰੇ ਦਾਜ ਨੂੰ ਚੱਟ ਚੱਟ ਨੂੰ ਕਹੋ ਵੀ ਹਾਏ ਦਾਜ ਮੇਰਾ ਉਹਦਾ ਆਇਆ ਨਹੀਂ, ਉਹਦਾ ਆਇਆ
ਕੁੱਤੇ ਵਾਂਗੂ ਚਵਰ ਚਵਰ ਕਰਦੀ ਰਹਿੰਦੀ, ਦਾਜ ਦਾਜ ਦਾਜ। ਕੀ ਔਂਤਰਾ ਇੱਕ ਮੋਟਰਸਾਈਕਲ ਦੇਤਾ ਤੇ ਬੈੱਡ ਦੇਤਾ ਤੇ ਟੰਮਣੇ ਤੇ ਤੜਿਆ ਦਾਜ, ਉਹ ਵੀ ਤੇ ਲੋਕੀ ਜਿਹੜਾ ਇੰਨਾ ਲੈ ਕੇ ਆਉਂਦੇ, ਪਰ ਉਹ ਰਹਿੰਦੀ ਵੀ ਹਲੀਮੀ ਚ ਹੀ ਰਹੀ ਆ।
ਉਹਦਾ ਉਹ ਵੀ ਨਹੀਂ ਆਇਆ, ਉਹਦਾ ਉਹ ਵੀ ਨਹੀਂ ਆਇਆ। ਆ ਜਿਹੜੇ ਇੰਨੇ ਇੰਨੇ ਲੀੜੇ ਪਾਉਂਦੇ ਹੋ ਵੰਨ ਸਵੰਨੇ ਮੇਰੇ ਪੇਕਿਆਂ ਤੋਂ ਹੀ ਆਉਂਦੇ ਸੀ।
ਹੁਣ ਮੈਂ ਨੰਗੀ ਤੁਰੀ ਫਿਰਦੀ ਹਾਂ।
ਹੁਣ ਪਾਇਓ, ਹੁਣ ਪਾਇਓ ਭਲਾ ਉਹ ਕਿੰਨੇ ਕੁ ਲਿਆ ਕੇ ਦਿੰਦੀ ਏ।
ਨਹੀਂ, ਮੈਂ ਹੁਣ ਮੈਂ ਨੰਗੀ ਤੁਰੀ ਫਿਰਦੀ, ਕੁੱਤੇ ਵਾਂਗੂ ਭੌਂਕਣਾ ਹੀ ਸਿੱਖ ਗਈ। ਹੋਰ ਤੇ ਕੋਈ ਕੱਲ ਰੋਟੀ ਲੈਣ ਆਈ ਤੇ ਰੋਟੀ ਤੂੰ ਮੈਨੂੰ ਤਾਂ ਮੋੜ ਦਿੱਤਾ, ਚਾਹ ਮੈਂ ਆਖਿਆ ਤੇ ਮੈਨੂੰ ਚਾਹ ਤੋਂ ਮੋੜਤਾ।
ਤੁਹਾਡੇ ਕੋਲ ਹੋਏ ਉਹਨੂੰ ਤਾਂ ਬੜਾ ਆਖ ਲਿਆ, ਮੈਂ ਕੋਲੋਂ ਕਰ ਦਿੰਦੀ ਪ੍ਰੀਤ, ਮੈਂ ਲਿਆ ਕੋਲੋਂ ਕੰਮ ਕਰਦਾ, ਮੈਨੂੰ ਤੇ ਆਖਿਆ ਨੀ ਵੀ ਲਿਆ ਪੰਮ ਪੁੱਤ ਤੇਰੇ ਲਾਗੋਂ ਕੋਈ ਕੰਮ ਕਰਦਾ ਹੈ।
ਮੈਂ ਤਾਂ ਫਿਰ ਉਹਨੇ ਚੰਗਾ ਕਹਿਣਾ ਜਿਹੜਾ ਮੈਨੂੰ ਰੋਟੀ ਚਾਹ ਦਿੰਦਾ।
ਕੱਲ ਦੀ ਜਦੋਂ ਅੱਡ ਪਕਾਈ ਪਤਾ ਵੀ ਉਹਨੇ ਵੀ ਗਰਮੀ 'ਚ ਇੰਨਾ ਕੰਮ ਕਰਨਾ, ਮੈਂ ਲਾਗੋਂ ਕੋਈ ਗੰਢਾ ਟੋਟਾ ਕੋਈ ਕੰਮ ਕਰਦਾ ਚੀਰਦਾ।
ਕਰਦਾ
ਤੁਹਾਨੂੰ ਤੇ ਸ਼ਰਮ ਨਾ
ਕੀ ਜਾਂਦੀ ਗਿੱਠ ਜ਼ਬਾਨ ਕੁੱਤੇ ਦੀ ਲੱਗੀ ਆ, ਲੱਗੀ ਨੀ ਆ,
ਨਾ ਤੁਹਾਨੂੰ ਤੇ ਕੋਈ ਲੱਗੀ ਨੀ ਹੈ, ਜਾਂ ਉਹਨੂੰ ਨੀ ਲੱਗੀ ਤੁਹਾਡੀ ਲਾਡਲੀ ਨੂੰ। ਹੁਣ ਉਹ ਲਾਡਲੀ ਹੋ ਗਈ ਆ, ਨਾ ਕੋਈ ਕੰਮ ਨਾ ਕੋਈ ਧੰਦਾ, ਲਾਗੋਂ ਗੱਲਾਂ ਨੂੰ ਪਤਾ ਨਹੀਂ ਆ।
ਲਾਡਲੀ ਹੋ ਗਈ। ਰੋਟੀ ਪਕਾਉਣ ਗਈ, ਹਾਏ ਗਰਮੀ, ਹਾਏ ਗਰਮੀ, ਹਾਏ ਹਾਏ ਨੀ ਕੰਜਰ ਦੇ ਮੇਰਾ ਬਹਿ ਗਿਆ ਬੇੜਾ ਨੀ, ਮੇਰੇ ਸੱਟ ਲਾਤੀ ਨੀ ਕੁੱਤੀ ਨੇ।
ਜਾ ਜਾ ਕੇ ਗਰਮੀ ਬੜੀ ਆ, ਜਾ ਜਾ ਕੇ ਗੋਡੇ ਨਾਲ ਜੁੜ ਕੇ ਆ ਕੇ ਵੱਡੇ ਕਾਲਾਂ ਕਰਨ ਆ ਗਈ। ਪਖੰਡ ਵੇਖੀ, ਪਖੰਡ ਤੇ ਸਾਰੇ ਇਹਦੇ 'ਚ ਹੀ ਰਹਿ ਗਏ ਆ ਨਾ ਜਾਨ ਦੀ।
ਨੀ ਇਹੋ ਜਿਹੀ ਨਮ ਨੂੰਹ ਵੀ ਨਾ ਕੰਜਰੀ ਕਿਸੇ ਨੂੰ ਟੱਕਰੇ ਜਿੱਦਾਂ ਦੀ ਇਹ ਟੱਕਰੀ ਆ।
ਜਦੋਂ ਮੈਂ ਵੰਨ ਸਵੰਨੇ ਲਿਆ ਲਿਆ ਦੇਣੀ ਉਦੋਂ ਮੈਂ ਤੈਨੂੰ ਚੰਗੀ ਲੱਗਦੀ
ਇਹ ਨੀ ਇਹੋ ਜਿਹੀ ਕੰਜਰੀ ਨੂੰਹ, ਇਹੋ ਜਿਹੀ ਖੱਚ ਨੂੰਹ ਵੀ ਨਾ ਕਿਸੇ ਨੂੰ ਟੱਕਰੇ। ਤੂੰ ਲੋਕਾਂ ਦੇ ਹਿੱਸੇ ਭਾਲਦੀ ਆ ਨਾ, ਮੈਂ ਤੇਰਾ ਵੀ ਨੀ ਸ਼ੁਕਰ ਤੈਨੂੰ ਦੇਣਾ, ਮੈਂ ਤੇਰਾ ਵੀ ਨੀ ਤੈਨੂੰ ਦੇਣਾ।
ਨਹੀਂ, ਉਹ ਚੰਗੀ ਤਾਂ ਮੈਂ ਵੇਖੀ ਲੈ ਕੇ ਛੱਡੂਗੀ, ਮੈਂ ਵਿਆਹ ਕੇ ਆਈ ਆ, ਮੈਂ ਸਾਰਾ ਹਿੱਸਾ ਲੈ ਕੇ ਛੱਡੂ ਤੇਰੇ ਕੋਲ।
ਹਾਏ ਨੀ ਕਿਤੇ ਮਾਰਿਆ ਨੀ ਮੱਥਾ ਕੁੱਤੀ ਨੇ ਮੇਰਾ ਐਡੀ ਜ਼ੋਰ।
ਹੁਣ ਤੈਨੂੰ ਉਹਨੇ ਚਾਰ ਮਿੱਠੇ ਚੌਲ ਕੀ ਖਵਾਤੇ ਤੇ ਵੇਖ ਹੁਣ।
ਹਾਏ ਹਾਏ
ਤੁਹਾਨੂੰ ਕੀ ਹੋ ਗਿਆ ਮੰਮੀ ਜੀ?
ਹਾਏ ਨੀ ਉਹਨੇ ਮੈਨੂੰ ਕੰਜਰੀ ਨੇ ਧੱਕਾ ਮਾਰਿਆ ਨੀ, ਉਹਨੇ ਬੂਹੇ ਨਾਲ ਮਾਰਿਆ, ਸਿਰ ਮਾਰਿਆ ਮੇਰੇ ਨੀ ਉਹਨੇ ਸ਼ੂਕਰ ਨੇ ਨੀ ਦੂਜੀ ਨੇ।
ਕੀ ਹੋ ਗਿਆ? ਕਿੰਨੇ ਮਾਰਤਾ ਬੂਆ? ਹਾਏ ਹਾਏ, ਇੱਕ ਤੇ ਇਹਨੇ ਬੜੀ ਜਾਨ ਖਾਧੀ ਏ।
ਹਾਏ ਨੀ ਮੇਰੇ ਤੇ
ਲੈ ਮੈਂ ਬਚਿੱਤਰ ਨੂੰ ਬੁਲਾਵਾਂ, ਦਵਾਈ ਲੈ ਆਈਏ।
ਹਾਏ ਨੀ ਜਾ ਮੇਰੀ ਧੀ ਭਲਾ, ਬੜੀ ਜ਼ੋਰ ਦੀ ਧੱਕਾ ਮਾਰਿਆ, ਮੇਰਾ ਮੱਥਾ ਵੱਜਾ ਬੂਹੇ ਦੇ ਨਾਲ ਜਾ ਕੇ।
ਇਹਦੇ ਵਾਹਵਾ ਸੱਟ ਲੱਗ ਗਈ ਤੁਹਾਡੇ ਹੈਂ। ਪਹਿਲਾਂ ਤਾਂ ਮੈਂ ਇਹਦੀ ਨਾ ਨੇਰੀ ਲੈ ਕੇ ਆਵਾਂ ਹੈਂ।
ਹਾਏ ਨੀ ਛੱਡ ਖਹਿੜਾ ਗੁਰਪ੍ਰੀਤ, ਕੀ ਕਰਨਾ ਈ।
ਲੈ ਮੈਨੂੰ ਬੁਲਾ ਕੇ ਲਿਆਉਣੀ ਬਚਿੱਤਰ ਨੂੰ ਬਾਹਰੋਂ ਹੈਂ। ਲੰਮੇ ਪੈ ਜਾਓ ਇੱਥੇ ਤੁਸੀਂ, ਲੰਮੇ ਪੈ ਜਾਓ, ਪੈ ਜਾਓ ਲੰਮੇ, ਮੈਂ ਬਚਿੱਤਰ ਨੂੰ ਬੁਲਾ ਕੇ ਲਿਆਉਣੀ ਬਾਹਰੋਂ।
ਆਹੋ ਦਵਾਈ ਲੈ ਕੇ ਗਏ ਨੀ, ਲੰਮੇ ਪੀੜ ਬੜੀ ਹੋਣ ਡਈ ਓ। ਹਾਏ ਹਾਏ ਛੇਤੀ ਲਿਆ, ਦਵਾਈ ਲੈ ਕੇ ਆਈਏ। ਹਾਏ।
ਹਾਂ ਮੈਡਮ, ਮੈਂ ਬੈਠੀ ਆਂ ਕੁਰਸੀ ਤੇ ਚੜ ਕੇ ਬੈੱਡ ਤੇ।
ਤਾਂ ਬਹਿਣਾ ਨਹੀਂ, ਕੀ ਗੱਲ ਆਪਦੇ ਕਮਰੇ 'ਚ ਬੈਠੀ ਆ, ਕੀ ਗੱਲ?
ਸ਼ਰਮ ਨਹੀਂ ਆਉਂਦੀ ਤੈਨੂੰ? ਸ਼ਰਮ ਸ਼ਰਮ ਨਾਮ ਦੀ ਕੋਈ ਚੀਜ਼ ਹੈਗੀ ਕਿ ਨਹੀਂ ਹੈਗੀ?
ਤੇ ਮੈਨੂੰ ਕਾਹਦੀ ਸ਼ਰਮ ਆ? ਮੈਨੂੰ ਕਾਹਦੀ ਸ਼ਰਮ ਆ?
ਉਹਨੂੰ ਸੱਟ ਲਾ ਕੇ ਤੇ ਸਾਡੇ ਘਰ ਭੇਜਤੇ, ਇੱਥੇ ਭੌਂਦੀਆਂ ਬੈੱਡ ਤੇ।
ਕੀ ਉਹਨੂੰ ਸੱਟ ਲਾਤਾ? ਕੀ ਉਹਦੇ ਮੈਂ ਸਿਰ 'ਚ ਪਾ- ਮਾਰਤਾ ਰੋੜਾ?
ਮਾਰ ਦੇਣਾ ਹੀ, ਕਸਰ ਵੀ ਕੀ ਛੱਡੀ, ਮਾਰ ਦੇਣਾ ਹੀ।
ਪਖੰਡ ਉਹਦੀ ਛੱਤੀ ਆ। ਤੇ ਮਾਰ ਦੂੰਗੀ, ਜੇ ਲੋੜ ਪਈ ਮਾਰ ਦੂੰਗੀ।
ਮਾਰ ਕੇ ਤੋਰਨੀ ਨਾ ਫਿਰ, ਮਾੜੀ ਜੀ ਮਾਰ ਕੇ ਤੋਰਤੇ ਮੇਰੇ ਵੱਲ ਵੀ ਸੇਵਾ ਸੇਵਾ ਜੋਗੀ ਮੇਰੇ ਜੋਗੀ ਛੱਡਤੀ।
ਹੈ ਉਹ ਉਹ ਤੇ ਮੈਨੂੰ ਕਹਿੰਦੀ ਮੈਂ ਤੈਨੂੰ ਕੱਖ ਨਹੀਂ ਦੇਣਾ। ਕੀ ਤਾਂ ਤੂੰ ਉਹਦੇ ਦੁਆਲੇ ਕੀ ਸੁਧਾਰਦਾ? ਉਹ ਆਂਦੀ ਤੈਨੂੰ ਦੇਣਾ ਕੱਖ ਨਹੀਂ, ਤੈਨੂੰ ਦੇਣਾ ਕੱਖ ਨਹੀਂ, ਜੋ ਕੋ ਪ੍ਰੀਤ ਤੂੰ ਕਿਤਾ ਨੂੰ ਕਰੇ ਚੱਕਾ ਦੇ ਮਿੱਠੇ ਚੌਲ ਖਵਾਏ ਆ।
ਕੀ ਉਹਦੇ ਕੋਲ ਹੈਗਾ? ਕੀ ਹੈ? ਹੈਗਾ ਕੀ ਉਹਦੇ ਕੋਲ? ਪਹਿਲਾਂ ਮੈਨੂੰ ਇਹ ਦੱਸ ਹੈਂ, ਕੀ ਉਹਦੇ ਕੋਲ?
ਜਾਇਦਾਦ ਥੋੜੀ ਉਹ ਸਾਰੀ ਤੂੰ ਸਾਂਭ ਲਾ ਵੀ ਕੱਖ ਨਹੀਂ ਹੈਗਾ।
ਮੈਂ ਉਹਦੀ ਜਾਇਦਾਦ ਨਹੀਂ ਲੈਣੀ ਤੇ ਤੂੰ ਜਾਇਦਾਦ ਲੈਣੀ ਤੇ ਮਾਰ ਕੇ ਸੱਟ ਤੇ ਇੱਥੇ ਪਾਉਂਦੀ ਕੋ ਲਾਗੇ ਤੇ ਨਾਲੇ ਕਰਦੀ ਓ ਸੇਵਾ ਤੇ ਤੋਰਤਾ ਹੀ ਉਹਨੂੰ ਮੇਰੇ ਵੱਲ।
ਮੈਨੂੰ ਪਤਾ ਜੋ ਕੁਛ ਉਹਦੇ ਕੋਲ ਹੈਗਾ। ਮੇਰਾ ਕਰਦਾ ਹੀ ਆ ਛਿੱਤਰ ਸੇਵਾ, ਮੈਂ ਨਹੀਂ ਕਰਦੀ। ਮੇਰਾ ਛਿੱਤਰ ਕਰਦਾ ਹੀ ਸੇਵਾ।
ਤੇ ਤੈਨੂੰ ਦੇਣ ਸੇਵਾ ਪੈਸੇ ਲੈਣ ਨੂੰ ਤੇ ਤੂੰ ਉਹ ਦਹਾਂ ਵਰਗੀ, ਜਾਇਦਾਦ ਮੈਨੂੰ ਸਾਰੀ ਮਿਲ ਜੇ, ਸੇਵਾ ਮੈਂ ਕਰਾਂ ਉਹਦੀ।
ਖਾਂਦੀ ਤੇ ਉਹ ਮੇਰਾ ਰਹੀ, ਮੈਂ ਕੀ ਉਹਦੇ ਕੋਲ ਖਾਦਾ ਹੋਊਗਾ? ਉਹ ਤਾਂ ਜੋ ਕੁਛ ਮੇਰੇ ਪੇਕਿਆਂ ਦਾ ਲੀੜਾ ਲੱਤਾ ਮੈਨੂੰ ਪੇਕੇ ਦਾ ਲਿਆ ਲਿਆ ਦਵੀਂ ਉਹਨੂੰ।
ਤੇ ਉਹਦੀ ਸੇਵਾ ਮਾਰਿਆ ਕੀ ਉਹਨੂੰ? ਮਾਰਿਆ ਕੀ ਉਹਨੂੰ?
ਕੀ ਮਾਰਿਆ ਮੈਂ ਉਹਦੇ ਸੱਚ? ਮੈਂ ਤਾਂ ਕੱਖ ਵੀ ਨਹੀਂ ਮਾਰਿਆ।
ਉਹ ਐਵੇਂ ਹੀ ਐਕਟਿੰਗ ਕਰਨ ਦੀ।
ਪਖੰਡ, ਹਾਂ ਪਖੰਡ ਕਰਦੀ ਉਹ।
ਅੱਛਾ, ਇੱਥੇ ਹੀ ਇੰਨਾ ਉਹਦਾ ਲਹੂ ਵਗਣ ਦਿਆ।
ਤੂੰ ਹੁਣ ਚਾਰ ਦਿਨ ਬਹਿ ਕੇ ਨਹੀਂ ਖਾਣੀਆਂ ਉਹਨੇ ਹੈ। ਉਹ ਜੇ ਗਿੱਜੀ ਆ ਜਿਹਨੇ ਬਹਿ ਕੇ ਖਾਣ ਤੇ ਹੁਣ
ਅੱਗੇ ਕਿਹੜਾ ਉਹ ਕੰਮ ਕਰਕੇ ਖਾ ਅੱਗੇ ਕੰਮ ਕਰਕੇ ਖਾਂਦੀ ਸੀ? ਅੱਗੇ ਕੰਮ ਕਰਕੇ ਖਾਂਦੀ, ਅੱਗੇ ਵੀ ਬਹਿ ਕੇ ਖਾਂਦੀ ਸੀ ਨਾ।
ਉਹਨੂੰ ਪਤਾ ਵੀ ਹੁਣ ਮੈਂ ਵੇਹਨੀ ਆ, ਤੇਰਾ ਵੀ ਵੇਖਣ ਦਾ ਹੀ ਹੈ ਨਾ ਰੋਕ, ਤੇਰਾ ਕੀ ਰੋਕ ਵਾ? ਉਹਨੂੰ ਮੈਂ ਜਾਣਦੀ ਆ, ਉਹਦੇ ਮੈਂ ਸਾਰੇ ਰੋਗ ਜਾਣਦੀ, ਉਹਦੇ ਸਾਰੇ ਰੰਗ ਮੈਨੂੰ ਪਤਾ ਵਾ। ਹਜੇ ਤੂੰ
ਤੈਨੂੰ ਹੋਰ ਹੋਰ ਨੀ ਕੋਈ ਗੱਲ, ਤੈਨੂੰ ਛਿੱਤਰਾਂ ਦੀ ਘਾਟ ਆ ਜਿਹੜੀ ਤੈਨੂੰ ਵੱਜਦੀਆਂ ਨੀ, ਉਹ ਤੈਨੂੰ ਵੱਜਣੋਂ ਰਹੀਆਂ ਬਸ।
ਅੱਛਾ, ਹੁਣ ਇਹ ਕੁਛ ਤੈਨੂੰ ਬੋਲਣਾ ਆ ਗਿਆ, ਤੈਨੂੰ ਇਹ ਬੜਾ ਕੁਛ ਰਹਿ ਗਿਆ। ਕੌਣ ਮੈਨੂੰ ਮਾਰਨ ਵਾਲਾ ਜੰਮਿਆ ਛਿੱਤਰ ਹੈ?
ਤੇਰਾ ਘਰ ਵਾਲਾ ਮਾਰੂ ਜਦ ਤੇਰੇ ਭਰਾ ਮਾਰਨਗੇ, ਜਿਹੜੇ ਤੈਨੂੰ ਭੂਏ ਚੜਾਇਆ, ਜਿਹਨੇ ਤੈਨੂੰ ਲਾਲਚ ਚੜਿਆ ਰਹਿੰਦਾ ਪੈਸਿਆਂ ਦਾ, ਟੰਮਣੇ ਤੇ ਚੜਿਆ ਰਹਿੰਦਾ ਤੇਰੇ ਭਰਾ।
ਕਿਹੜੇ ਗੱਲੋਂ ਮਾਰਨਗੇ? ਕਿਹੜੀ ਗੱਲੋਂ ਮਾਰਨਗੇ? ਉਹ ਜਦੋਂ ਨਾ ਦਊਗੀ ਉਹਦੇ ਸਿਰ 'ਚ ਮਾਰਨਗੇ, ਸੱਸ ਦੇ ਸਿਰ 'ਚ ਮਾਰਨਗੇ ਜਦੋਂ ਕੱਖ ਦਊਗੀ ਤਾਂ।
ਸੱਚ ਐਵੇਂ ਸੱਸ ਦੇ ਸਿਰ 'ਚ ਮਾਰਨਗੇ?
ਮੈਨੂੰ ਐਵੇਂ ਮਾਰਨਗੇ? ਇੰਨੀ ਜਾਇਦਾਦ ਆਈ ਹੁਣ ਤੂੰ ਤੂੰ ਹੀ ਨਿੰਨੇ ਆਖਿਆ ਤਾਂ ਸਾਰੀ ਨੇ ਸਾਂਭਣ ਦੀ ਮਾਰੀ ਹੈ ਹੀ ਕੱਖ ਨਹੀਂ।
ਹੈਗੇ ਅਸੀਂ ਸੱਸ।
ਕੀ ਨਹੀਂ ਹੈਗਾ ਜਾਇਦਾਦ ਤੇ ਕਰਨੀ।
ਮੈਂ ਨੀ ਸਾਂਭਣ ਜੋਗੀ, ਮੈਂ ਤਾਂ ਬਸ ਇਹੋ ਕਹਿਣ ਆਈ ਵੀ ਮਾਰਿਆ ਕੀ ਸਾਂਭਣ ਨੂੰ ਮੈਂ ਸਾਂਭਣ ਸਾਂਭੂਗੀ ਉਹਨੂੰ ਮੈਂ।
ਤੇ ਹੁਣ ਤੈਨੂੰ ਪਤਾ ਨਹੀਂ ਕੀ ਤੈਨੂੰ ਮੈਂ ਨਹੀਂ ਪਰੀ ਆ ਤਾਂ ਲੱਗ ਗਈ ਕਤ ਜੀ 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 ਜਿਵੇਂ ਪ੍ਰੀਤ ਚ ਜਾਨ ਹੀ ਨਹੀਂ ਹੁੰਦੀ।
ਜੇ ਮੈਂ ਸਾਂਭਣੀ ਨੀ ਨਾ ਹੁੰਦੀ, ਮੈਂ ਕੱਢ ਦੇਣੀ ਸੀ ਉਹਨੂੰ ਘਰੋਂ ਵੀ ਜਾ ਜਿੱਧਰ ਸੱਟ ਲਵਾ ਕੇ ਉਧਰ ਜਾ ਕੇ ਕੰਮ ਕਰ।
ਉਹ ਤੂੰ ਤੂੰ ਜਾਇਦਾਦ ਨੂੰ ਸਾਂਭਣ ਨਹੀਂ ਮਿੱਠੀ ਹੋਈ ਆ ਤੂੰ ਜਿਹੜੀ ਹੁਣ ਤੂੰ ਆਂਦੀ ਵੀ ਮੇਰੇ ਵੱਲ ਆ ਜਾ ਦਵਾ ਦਾ ਮੈਂ ਖਾ ਲਿਆ, ਮੈਨੂੰ ਪਤਾ ਤੇਰੇ ਰੰਗਾਂ ਦਾ ਬੜੀ ਮੈਂ ਕਹਿੰਦੀ ਤੂੰ ਬੋਲ।
ਉਹ ਤੇਰੇ ਮਨ ਚ ਤੇਰੇ ਮਨ ਚ ਆ ਨਾ, ਤੈਨੂੰ ਲੱਗਦਾ ਜਿਹੜਾ ਤੇਰੇ ਗ- ਤੇਰੇ ਮਨ ਚ ਗੱਲ ਆ ਨਾ, ਤੈਨੂੰ ਲੱਗਦਾ ਖਰੇ ਉਹਦੇ ਮਨ ਚ ਵੀ ਇਹੋ ਗੱਲ। ਮੇਰੇ ਮਨ ਚ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਨਾ ਜਾਇਦਾਦ ਵਾਲੀ, ਨਾ ਲੈਣਾ ਨਾ ਦੇਣਾ। ਮੈਨੂੰ ਜਿੰਨਾ ਦਿੰਦੀ ਹੈ ਠੀਕ ਹੈ, ਰੋਟੀ ਉਹਨੂੰ ਮੈਂ ਦੇਈ ਚੱਲੂੰਗੀ, ਠੀਕ ਆ। ਇਹ ਗੱਲ ਆਪਣੇ ਮਨ ਚ ਵੈ- ਭਰ ਲਾ।
ਹਾਂ ਬਹੁਤ ਮੈਨੂੰ ਪਤਾ, ਮੈਨੂੰ ਪਤਾ ਤੇਰਾ, ਮੈਂ ਤੈਨੂੰ ਸਭ ਜਾਣਦੀ ਆ।
ਤੂੰ ਵੜਨੀ ਨਹੀਂ ਚਾਹੀਦੀ ਸਾਡੇ ਘਰ ਹੁਣ।
ਹੈ ਕਿਉਂ ਨਾ ਵੜਾਂ? ਹੱਕ ਆ ਮੇਰਾ ਸਾਰਾ ਹੱਕ ਆ, ਮੈਂ ਹੱਕ ਲੈ ਕੇ ਪੰਗੇ ਇਕੱਠੇ ਕਰੂੰ।
ਪਾਈ ਸਹੀ ਪੈਰ ਤੇ ਮੈਂ ਛਿੱਤਰ ਮਾਰ ਕੇ ਨਾ ਕੱਢਿਆ ਤੇ ਆਖੀ ਬਹੁਤ ਤੇਰਾ ਲਿਹਾਜ਼ ਰੱਖ ਲਿਆ।
ਮੈਂ ਸਾਰਾ ਹੀ ਹੱਕ ਲੈ ਕੇ ਛੱਡੂਗੀ, ਤੂੰ ਕੌਣ ਮੈਨੂੰ ਰੋਕਣ ਵਾਲੀ?
ਵੱਡੀ ਤੂੰ ਵੱਡੀ ਐ ਤੇ ਤੇਰੀ ਮੈਂ ਪੈਰ ਚੁੰਮਦੀ ਫਿਰਾਂ, ਤੇਰੀ ਰਿਸਪੈਕਟ ਕਰਦੀ ਫਿਰ, ਤੂੰ ਤੇ ਸਿਰ ਤੇ ਚੜ੍ਹਦੀ ਜਾਂਦੀ ਦਿਨੋਂ ਦਿਨ।
ਹਾਂ ਬਹੁਤ ਜ਼ਿਆਦੀ ਤੂੰ ਤੇ ਮੇਰੀ ਰਿਸਪੈਕਟ ਕਰਦੀ ਆ ਤੇ ਬਹੁਤ ਜ਼ਿਆਦੀ ਤੂੰ, ਤੈਨੂੰ ਮੈਂ ਜਾਣਦੀ ਤੂੰ ਦੱਸ।
ਸਗੋਂ ਤੂੰ ਭੂਏ ਚੜ੍ਹਦੀ ਜਾਂਦੀ। ਕਦੀ ਤੂੰ ਸੱਸ ਨੂੰ ਨੀ ਤੇ ਉਹਨੂੰ ਨੀ ਤੂੰ ਪੱਲੇ ਬੰਨ੍ਹਦੀ, ਮੈਨੂੰ ਨੀ ਤੇ ਉਹਨੂੰ।
ਵੇਖ ਗੱਲਾਂ ਵੇਖ ਇਹਨੂੰ ਆਉਂਦੇ ਬਾਹਲੀਆਂ ਗੱਲਾਂ ਨੀ ਮੈਨੂੰ ਕਰਨ ਦੀ ਲੋੜ, ਜਾਂਦੀ ਮੇਰੇ ਕਮਰੇ ਦੇ ਬਾਹਰ।
ਕਮਰੇ 'ਚ ਚੱਲ ਜਾ ਬਾਹਰ।
ਗੱਲਾਂ ਕਰਨ ਆ ਗਈ ਵੱਡੀ ਹੇਜੀ ਹੁਣ।
ਵੜਨੀ ਨੀ ਚਾਹੀਦੀ ਤੂੰ ਸਾਡੇ ਘਰ ਹੁਣ।
ਮੈਂ ਵੜ ਕੇ ਵਿਖਾਉਂਗੀ, ਤੂੰ ਨੱਚ ਕੇ ਵਿਖਾਵੀਂ।
ਚੱਲ ਆ ਫਿਰ, ਆ ਜਾ, ਆ ਜਾ, ਵੇਖਨੀ ਕਿੱਦਾਂ ਵੜਦੀ।
ਜਾਇਦਾਦ।
ਸਾਡੇ ਤੇਰੀਆਂ ਲੱਤਾਂ ਨਾ ਤੋੜ ਕੇ ਪਾਈ ਮੰਜੀ ਤੇ ਤੇ ਆਖੀ ਦਫਾ ਹੋਣੀ, ਕਿੱਡੀ ਭੂਏ ਚੜਦੀ ਜਾਂਦੀ ਸਗੋਂ। ਸੱਟ ਲਾ ਕੇ ਤੇ ਮੰਜੀ ਤੇ ਪਾਤੀ, ਮੈਡਮ ਕਿਤੇ ਪਤਾ ਲੈਣ ਵੀ ਨਹੀਂ ਆਈ।
ਹਾਂ ਵੇਖਾਂ ਕੀ ਮੈਂ ਹਾਂ ਫੱਟ ਮਾਰ ਆਈ ਆ, ਮੈਂ ਤਾਂ ਮੈਂ ਤੇਰੇ ਨਾਲ ਗੱਲ ਕਰਨ ਆਈ ਆ।
ਇਹ ਆਵੇ ਮੇਰੇ ਹੱਥ ਤੇ ਬੈ ਕੋਈ ਗੱਲ ਇਹਦੇ ਕਰ।
ਹੁਣ ਮਾਤਾ ਕੋ ਕੀ ਲੈਣਾ, ਜਾਨ ਲੈਣੀ ਮਾਤਾ ਦੀ?
ਨਹੀਂ ਤੇ ਹੁਣ ਮਾਤਾ ਨੇ ਹੱਥ ਹੀ ਜੋੜਨੇ ਆ। ਆ ਬਾਪ ਲਾਡਲੀ ਨੂੰ ਵੇਖ ਕਿੰਨਾ ਕੁ ਬੋਲ ਕੇ ਆਈ ਮੈਨੂੰ। ਇਹ ਕੌਣ ਵਾ ਮੇਰੀਆਂ ਲੱਤਾਂ ਭੰਨਣ ਵਾਲੀ? ਮੈਂ ਲੱਗੀ ਚਾਰ ਬੰਦੇ ਇਕੱਠੇ ਕਰਨ, ਆਪਣੇ ਪੇਕਿਆਂ ਨੂੰ ਫੋਨ ਵੀ ਕਰਨ ਲੱਗੀ ਆ।
ਬੰਦੇ ਦਾ ਕਾਹਦਾ ਡਰਾਵਾ ਦਿੰਦੇ, ਬੰਦੇ ਦਾ ਕਾਹਦਾ ਡਰਾਵਾ ਦਿੰਦੇ ਹੋ?
ਇੱਥੇ ਪੈਣਗੇ ਅੱਗੇ ਵੰਡੀਆਂ। ਕਿਉਂ ਮੈਂ ਦੇਣਾ ਨਹੀਂ ਆ? ਹੈ ਕੀ ਕੁਛ?
ਉਹਨੂੰ ਸਾਹ ਮਾਹ ਲਾ ਕੇ ਸੱਟ ਤੇ ਮੰਜੀ ਤੇ ਪਾਤਾ ਈ।
ਕਿਉਂ ਮੈਂ ਕਿਉਂ ਸਾਂਭਾ ਸਾਂਭ ਲਾਡਲੀ ਦੇ ਤੇਰੀ ਤੇਰੀ ਬਣ ਗਈ ਸੱਸ ਹੁਣ।
ਇਹਨੂੰ ਕਹਿ ਮੇਰੇ ਕੋਲ ਰੌਲਾ ਨਾ ਪਾਵੇ, ਚਲੀ ਜੇ ਬਦਮਾਸ਼ਣ, ਚਲੀ ਜਾਵੇ, ਮੇਰੀ
ਜਾ ਚੱਲ ਜਾ ਤੂੰ, ਐਵੇਂ ਦੂਜੀ ਤਰ੍ਹਾਂ
ਅੱਛਾ ਹੁਣ ਮੈਂ ਤੈਨੂੰ
ਸੱਸ
ਜਾਏਂਗੀ ਫਿਰ
ਬਦਮਾਸ਼ਾਂ ਲੱਗਦੀ, ਉਹ ਨਹੀਂ ਤੈਨੂੰ ਲੱਗਦੀ।
ਲੱਗਦੀ ਆ।
ਡੰਡਾ ਡੁੰਡਾ ਖਾ ਕੇ ਜਾਏਂਗੀ ਫਿਰ ਦੂਜੀ ਤਰ੍ਹਾਂ।
ਔਰ ਮੈਂ ਦਿਖਾਇਆ ਵਾ ਤੇ ਕਿੰਨਾ ਕੁ ਬੋਲ ਕੇ ਆਈ ਹੈ ਤੇ ਕਿ ਫਰਜ਼ ਬਣਦਾ ਮੇਰੇ ਕਮਰੇ 'ਚ ਜਾ ਕੇ ਆ ਕੁਛ ਬੋਲਣ ਦਾ।
ਉਹ ਨੀ ਮੈਨੂੰ ਲੱਗਦੀ।
ਇਹ ਮੈਨੂੰ ਆਂਦੀ ਤੇਰੀਆਂ ਲੱਤਾਂ ਤੋੜ ਦੂੰ।
ਸੱਚਾ ਹੀ ਬੋਲ ਕੇ ਆਈ।
ਕੌਣ ਇਹ ਹੁੰਦੀ, ਕੌਣ ਹੁੰਦੀ ਕੌਣ ਮੇਰੀਆਂ ਲੱਤਾਂ ਤੋੜਨ ਵਾਲੀ?
ਤੂੰ ਉਹਨੂੰ ਸੱਟ ਲਾ ਕੇ ਮੰਜੀ ਤੇ ਪਾਤਾ, ਤੈਨੂੰ ਕਿਸੇ ਕੰਜਰ ਦਾ ਡਰ ਨਹੀਂ ਹੈਗਾ?
ਹੂੰ ਤੇ ਉਹਨੂੰ ਨੀ ਪਤਾ ਮੈਂ ਵੰਡੀਆਂ ਪਾ ਕੇ ਦੇਣੀਆਂ, ਹੁਣ ਉਹ ਕੁੜਨੀ ਬਣ ਗਈ ਆ ਵੀ ਨਾ ਮੈਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ।
ਅੱਜ ਤੈਨੂੰ ਮੰਡੀਆਂ ਦਾ ਚੇਤਾ ਆ ਗਿਆ, ਇੱਕ ਦਿਨ ਰੋਟੀ ਖਵਾਉਣੀ ਪੈ ਗਈ, ਮਰ ਗਈ ਨਾਲ ਹੀ ਜਾਨ ਨਿਕਲ ਗਈ ਤੇਰੀ, ਰੋਟੀ ਪਕਾਉਣੀ ਪੈ ਗਈ ਇੱਕ ਦਿਨ ਤੇ।
ਹੂੰ ਵੀ ਮੈਂ ਵੰਡੀਆਂ ਪਾ ਕੇ ਦੇਵਾਂ, ਹੁਣ ਇਹਨੇ ਸੱਟਾਂ ਦੇ ਬਹਾਨੇ ਲਾਏ ਆ।
ਤੈਨੂੰ ਬੈਠੀ ਨੂੰ ਮਹਾਰਾਣੀ ਵਾਂਗੂ ਰੋਟੀ ਚਾਹੀਦੀ, ਉਦੋਂ ਤੂੰ
ਨੀ ਚਲੀ ਜਾ, ਨੀ ਚਲੀ ਜਾ, ਤੇਰੇ ਅੱਗੇ ਹੱਥ
ਤੂੰ ਤਾਂ
ਚੰਗੀ ਭਲੀ ਸੀ।
ਜੁੜੇ, ਚਲੀ ਜਾ।
ਮੈਨੂੰ ਪਤਾ ਵਾ ਲੈਣ ਦੀ ਮਾਰੀ ਸਾਰਾ ਕੁਛ ਵੀ ਸਾਰਾ ਕੁਛ ਮੇਰੇ ਵੱਲੇ ਹੀ ਆ ਜੇ। ਹਾਂ ਤੁਸੀਂ ਤਾਂ ਕਿਤੇ ਰਲ ਕੇ ਤੇ ਦੋਵਾਂ ਨੇ ਘਦਾ ਲੈਣਾ, ਮੈਂ ਤਾਂ ਕੱਖ ਕੀਤਾ ਹੀ ਨਹੀਂ।
ਲੈਣ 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 ਕਰਦੀ ਰਹਿੰਦੀ ਰਾਤ ਦਿਨ ਬਸ। ਤੈਨੂੰ ਤਾਂ ਲੈਣ ਦੇਣ ਦਾ ਹੀ ਭੂਤ ਸਵਾਰ ਹੋਇਆ ਰਹਿੰਦਾ,
ਪੱਟਾ ਬੰਨ ਲਿਆ ਸਿਰ ਤੇ ਐਡਾ ਜਿਵੇਂ ਮੈਂ ਪਤਾ ਨਹੀਂ ਕੀ ਸਿਰ ਤੇ ਰੋੜਾ ਮਾਰਤਾ ਹੁੰਦਾ ਇਹਦੇ।
ਤੈਨੂੰ ਤਾਂ ਲੈਣ ਦੇਣ ਦਾ ਹੀ ਭੂਤ ਸਵਾਰ ਹੋਇਆ ਰਹਿੰਦਾ।
ਹੈਂ ਹੁਣ ਤਾਂ ਮੈਨੂੰ ਪਤਾ ਵਾ ਸਾਰਾ ਕੁਛ ਤੂੰ ਸਾਂਭਣ ਦੀ ਮਾਰੀ ਤਾਂ ਤੂੰ ਆਹ ਕੁਛ ਕਰਨ ਦਾ ਹੀ ਆ, ਤੇਰਾ ਤਾਂ ਮੈਨੂੰ ਸਾਰਾ ਪਤਾ ਵਾ।
ਚੱਲ ਪਤਾ ਤਾਂ ਪਤਾ, ਜਾ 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 ਕੇ ਰੋਟੀ ਪਾਣੀ ਕਰ, ਟਾਈਮ ਹੋਇਆ ਸ਼ਾਮਾਂ ਦਾ, ਸਿਰ ਖਾਧੀ।
ਪੁੱਤ ਤੂੰ ਨਾ ਬੋਲ ਇਹਦੇ ਨਾਲ, ਨਾ ਮੱਥਾ ਲਾ, ਇਹ ਲੜਦੀ ਤਾਂ ਨਹੀਂ ਆ।
ਸਿਆਪੇ ਤੇਰੇ ਹੀ ਆ ਸਾਰੇ, ਜਿਹੜੀਆਂ ਤੂੰ ਮੇਰੇ ਤਿੰਨਾਂ ਸੂਟਾਂ ਤੋਂ ਜੁੱਬ ਗਈ ਹੈ ਨਾ ਵੀ ਹਾਂ ਜਾਂ ਇਹਨੂੰ ਅੱਜ ਤੋਂ ਬਾਅਦ ਲੈ ਕੇ ਦੇਵਾਂ, ਇਹ ਕਹਿੰਦਾ ਤੂੰ ਕੀ ਕਰਾ ਰਹੀ ਹੈ?
ਇਹ।
ਸਿਆਪੇ ਤੇਰੇ ਹੀ ਆ ਸਾਰੇ ਵੱਡੇ।
ਸਿਆਪੇ ਤੇਰੇ ਆ, ਸ਼ੁਰੂ ਤੋਂ ਤੇ ਤੇਰੇ ਪਾਏ ਆਏ ਆ। ਹੁਣ ਮੇਰੇ ਜਿਹਦੇ ਇੱਕ ਦਿਨ ਮੈਂ ਕਹਿ ਤਾ ਤੇ ਤੈਨੂੰ ਦੁਖਦੀਆਂ, ਤੈਨੂੰ ਚੁੱਭਦੀਆਂ। ਜਦੋਂ ਸ਼ੁਰੂ ਤੋਂ ਤੂੰ ਲੈਂਦੀ ਰਹੀ ਉਦੋਂ ਤੂੰ ਆਨੀ ਵੀ ਨਹੀਂ ਵੀ ਇੱਕ ਉਹਨੂੰ ਦੇ ਤੇ ਇੱਕ ਮੈਨੂੰ ਦੇ।
ਕੀ ਮੈਨੂੰ ਲੈ ਕੇ ਦਿੱਤਾ ਮੈਨੂੰ ਦੱਸੀ?
ਉਹ ਤਾਂ ਮਿੱਠੀ ਹੋ ਕੇ ਗਾਂਹ ਹੋ ਗਏ ਲੈਂਦੀ ਰਹੀ ਆ।
ਮੈਨੂੰ ਤਿੰਨ ਸੂਟ ਲੈ ਤੇ ਤੈਨੂੰ ਇੰਨਾ ਕੁਛ, ਤੇਰੇ ਕਮਰੇ 'ਚ ਕਮਰਾ ਤੇਰਾ ਖਾਲੀ ਸੀ ਸਾਰਾ, ਇੰਨਾ ਕੁਛ ਲਿਆਤਾ।
ਸਾਂਝੇ ਘਰੋਂ ਖਾ ਪੀ ਕੇ ਤੇ ਹੁਣ ਤੂੰ
ਉਦੋਂ ਮੈਂ ਤਾਂ ਬੋਲੀ ਨਾ ਕੱਖ ਵੀ। ਤੇ ਜੇ ਮੈਂ ਪੇਕਿਆਂ ਨੂੰ ਜਾਣਾ ਤਿੰਨ ਸੂਟ ਜੋੜ ਕੇ ਸਿਆਪਾ ਤੇ ਸਾਰਾ ਤੇਰਾ ਹੋਊਗਾ, ਤਿੰਨਾਂ ਸੂਟਾਂ ਤੋਂ ਲੜਾਈ ਤੇ ਸਾਰੀ ਤੇਰੀ ਪਈ ਪਵਾਈ ਆ।
ਸਾਂਝੇ ਘਰੋਂ ਖਾਂਦੀ ਰਹੀ ਉਦੋਂ ਚੰਗੀ ਭਲੀ ਸੀ।
ਹੈਂ ਹੁਣ ਤੂੰ ਤਾਂ ਬਹੁਤ ਚੰਗੀ ਆ ਕਿ ਤੈਨੂੰ ਸਾਰਾ ਕੰਮ ਕਰਨਾ ਪੈਂਦਾ ਸੀ ਚੁੱਪ ਕਰਕੇ। ਹੈਂ ਕਿਉਂ ਮੈਂ ਜਾਵਾਂ?
ਚੱਲ ਜਾ ਇੱਥੋਂ ਤੇ ਦੂਜੀ ਤਰ੍ਹਾਂ ਜਾਏਂਗੀ।
ਇਹ ਘਰ ਮੇਰਾ ਵੀ ਆ, ਅੱਗੇ ਵੀ ਤੂੰ ਮੈਨੂੰ ਇਹੀ ਗੱਲ ਕਹਿ ਕੇ ਆਈ ਆ, ਇਹ ਘਰ ਮੇਰਾ ਵਾ, ਮੈਂ ਤੈਨੂੰ ਇਹ ਵੇਖਣਾ ਹੀ ਵੀ ਭਲਾ ਮੈਂ ਆਈ ਆ ਮੇਰੀਆਂ ਲੱਤਾਂ ਤੋੜਨ ਦੀ, ਲੱਤਾਂ ਤੋੜ ਦੂ ਤੈਨੂੰ ਕੇ ਵਿਖਾ।
ਤੇਰਾ ਘਰ ਏ ਜਿਹੜਾ ਤੇਰਾ ਘਰ ਏ। ਕੰਮ ਕਰਨ ਕੰਮ ਕਰਨ ਲੱਗਿਆ ਨੀ ਤੇਰਾ ਘਰ, ਉਦੋਂ ਤੈਨੂੰ ਦੁੱਖ ਤੇ ਗਰਮੀ ਲੱਗਦੀ ਤੈਨੂੰ।
ਤੇ ਕਿਉਂ ਲੱਗਦੀ ਨੀ ਗਰਮੀ ਮੈਨੂੰ? ਮੈਨੂੰ ਲੱਗਣੀ ਗਰਮੀ, ਗਰਮੀ ਉੱਤੋਂ ਤਾਂ ਗਰਮੀ ਲੱਗਣੀ ਆ।
ਜਦੋਂ ਮੈਂ ਕੰਮ ਕਰਦੀ ਉਦੋਂ ਨਹੀਂ ਗਰਮੀ, ਉਦੋਂ ਸਿਆਲ ਹੀ, ਉਦੋਂ ਸਿਆਲ ਹੀ ਰਹਿੰਦਾ ਵਾ ਹੜ ਸਿਆਲ।
ਹੈਂ ਪਤਾ ਨੀ ਉਦੋਂ ਕੀ ਇਹਦੇ ਦਿਲ 'ਚ ਹੀ, ਉਦੋਂ ਚੁੱਪ ਕਰਕੇ ਜਿਵੇਂ ਪ੍ਰੀਤ ਦੇ ਮੂੰਹ 'ਚ ਜ਼ਬਾਨ ਹੀ ਨਹੀਂ ਹੁੰਦੀ।
ਭੈਣਾ ਚੱਲ ਜਾ, ਉਹਨੂੰ ਡਾਕਟਰ ਨੇ ਮਨਾ ਕੀਤਾ ਵਾ, ਸਿਰ ਤੇ ਚੜ ਕੇ ਬੋਲਣ ਲੱਗ ਗਈ ਉਹਦੇ।
ਹੁਣ ਪ੍ਰੀਤ ਪਤਾ ਨੀ ਹਵਾ ਕਿਹੜੀਆਂ ਹਵਾ ਉਤਰੀਆਂ ਜੀ ਹੋ ਗਈ ਆ।
ਰਹਿਣ ਦੇਣੇ ਚਾਰ ਦਿਨ ਕਿ ਨਹੀਂ ਉਹਨੂੰ?
ਤੂੰ ਬੜਾ ਫਿਕਰ ਆ ਤੈਨੂੰ, ਮੈਨੂੰ ਪਤਾ ਵੀ ਉਹ ਜਿੰਨੇ ਕੁ ਦਿਨ ਤੈਨੂੰ ਕੱਖ ਦਿੰਦੀ ਨੀ, ਓਦਾਂ ਭਾਵੇਂ ਤੂੰ ਗੋਲੀ ਘੋਲ ਕੇ ਖਵਾ ਕੇ ਉਹਨੂੰ ਕੁਛ ਕਿਸੇ ਬੰਨੇ ਲਾਵੇਂ, ਇਹ ਤਾਂ ਜਿੰਨੇ ਦਿਨ ਤੈਨੂੰ ਕੱਖ ਮਿਲਦਾ ਨੀ ਤੂੰ ਤਾਂ ਸਾਰੇ ਪਿੱਛੇ ਪਈ ਆ।
ਤੇਰਾ ਤੇ ਜੀ ਕਰਦਾ ਨਾ ਰਾਤੋਂ ਦਿਨ ਨਾ ਚੜੇ ਤੇ ਉਹ ਮਰ ਜੇ, ਮੈਂ ਸਾਰੀ ਸਾਂਭ ਲਾਂ।
ਹੈਂ ਪਿੱਛੇ ਤਾਂ ਪਈ ਆ ਤੂੰ ਉਹਦੀ ਜਾਇਦਾਦ ਦੇ।
ਜੈ ਜਾ ਜੈ ਜੈ ਜਾ, ਰਾਤ ਦਿਨ ਤੇ ਜਾਇਦਾਦ ਦਾ ਭੂਤ ਸਵਾਰ ਹੋਇਆ ਰਹਿੰਦਾ ਤੈਨੂੰ।
ਵੇ ਨੀ ਭਲਾ ਉਹਨੂੰ ਕਿੰਨੇ ਕੁ ਦਿਨ ਤੂੰ ਖਵਾਉਂਦੀ ਆ, ਨਾਲੇ ਹੋਇਆ ਕੱਖ ਨੀ ਤੁਹਾਡੀ ਦੋਵਾਂ ਨੌ ਸੱਸ ਦੀ ਨਾ ਚਾਲ ਆ ਕੋਈ, ਠੀਕ ਆ ਨਾ? ਇਹ ਪਖੰਡ ਨੇ ਤੁਹਾਡੇ, ਮੈਂ ਜਾਣਦੀ ਤੁਹਾਨੂੰ ਚੰਗੀ ਤਰ੍ਹਾਂ।
ਹੂੰ ਤੇ ਚਾਲ ਤੇਰੇ ਘਰੋਂ ਖੇਡ ਕੇ ਆਈ ਹੋਊਗੀ, ਸੱਟ ਤੇ ਉੱਧਰ ਲੱਗੀ। ਚਾਲ ਕੇ ਤਾਂ ਤੁਸੀਂ ਵੀ ਦੋਵਾਂ ਨੌ ਸੱਸ ਨੇ ਖੇਡੀ,
ਮੈਂ ਵੰਡੀਆਂ ਪਵਾਉਣੀਆਂ ਸਾਰੇ ਘਰ ਦੀਆਂ, ਮੈਂ ਨੀ ਏਦਾਂ ਕੱਖ ਵੀ ਕਰਨਾ।
ਚਾਲ ਤੇ ਤੁਸੀਂ ਖੇਡੀ ਹੋਣੀ ਤੇ ਨਾ ਮੇਰਾ ਵਿੱਚ ਮੜਤਾ ਹੀ।
ਐਨੀ ਤੂੰ ਡੰਡ ਲਾਉਣੀ ਆ ਤੂੰ, ਅਸਲੋਂ ਤੇਰੀ ਜ਼ਬਾਨ ਚੱਲਣੀ ਆ, ਮੈਂ ਇੱਥੇ ਹੀ ਰਹਿਣਾ, ਆਪਣੇ ਘਰ ਹੀ ਰਹਿਣਾ ਵਾ।
ਜਾ ਚੱਲ ਜਾ, ਸਿਰ ਪੀੜ ਹੋਣ ਲੱਗ ਗਿਆ।
ਪੇਕਿਆਂ ਨੂੰ ਨਹੀਂ ਚੱਲ ਚੱਲੀ ਮੈਂ।
ਜਾ ਚੱਲ ਜਾ ਪੇਕਿਆਂ ਤੇ ਚਾਰ ਦਿਨ ਚੱਲ ਜਾ, ਸੁੱਖ ਦਾ ਸਾਹ ਆਵੇ ਸਾਨੂੰ।
ਹੈਂ, ਸੁੱਖ ਦੱਸ ਕਿਉਂ ਜਾਵਾਂ? ਮੇਰਾ ਘਰ ਵਾ, ਮੈਂ ਕਿਉਂ ਜਾਵਾਂ?
ਛੁੱਟੀਆਂ ਪਈਆਂ ਨਿਆਣਿਆਂ ਨੂੰ ਕਿਤੇ ਗਲੋਂ ਲੱਥ ਚਾਰ ਦਿਨ।
ਤੂੰ ਜਾ, ਮੈਂ ਕਿਉਂ ਜਾਵਾਂ ਆਪਣੇ ਪੇਕਿਆਂ ਨੂੰ?
ਮੈਂ ਇਹਨੂੰ ਸਾਂਭਾਂ ਨਾ ਜਿਹਨੂੰ ਪਾਤਾ ਹੀ ਮੰਜੀ ਤੇ ਤੇਰੇ ਜੋਗੀ।
ਹੈ ਉਹ ਪਤਾ ਮੈਨੂੰ ਜਿਹੜਾ ਤੂੰ ਉਹਨੂੰ ਸਾਂਭਣ ਦਈ ਆ, ਸਾਂਭ ਲੂੰਗੀ ਮੈਂ, ਉਹਨੂੰ ਕੱਖ ਨਹੀਂ ਹੋਇਆ, ਉਹ ਵੀ ਸਾਰੇ ਪਖੰਡ ਕਰਨ ਦਈ ਆ।
ਚੱਲ ਆ ਘੁੱਟ ਲੱਤਾਂ, ਆ ਘੁੱਟ ਲੱਤਾਂ ਫਿਰ।
ਮੈਨੂੰ ਕਿਉਂ ਮੈਂ ਕੁੱਟਾਂ? ਮੈਂ ਕਿਉਂ ਕੁੱਟਾਂ? ਕੁੱਟ ਜ਼ਿਆਦਾ ਤੂੰ ਲੈਣੀ, ਮੈਂ ਕਿਉਂ ਕੁੱਟਾਂ? ਹੈਂ, ਮਿੱਠੇ ਚੌਲ ਖਵਾ ਕੇ ਜਿਹੜਾ ਤੂੰ ਉਹਦੇ ਤੇ ਭੂਤ ਸਵਾਰ ਕੀਤਾ, ਮੈਨੂੰ ਸਾਰਾ ਪਤਾ ਵਾ।
ਮੈਂ ਸਾਂਭ ਲੂ, ਮੈਂ ਸਾਂਭ ਲੂ। ਤੇ ਘੁੱਟ ਲੱਤਾਂ ਆਨੀ ਮੈਂ ਸਾਂਭ ਲੂੰਗੀ।
ਕਿਉਂ ਕੁੱਟਾਂ ਮੈਂ? ਮੈਂ ਕਿਉਂ ਕੁੱਟਾਂ? ਮੇਰਾ ਆਹ ਕੁੱਟਦਾ, ਮੈਂ ਕਦੀ ਵੀ ਨਾ ਕੁੱਟਾਂ।
ਨੀ ਨੀ ਚੱਲ ਜਾ, ਨੀ ਚੱਲ ਜਾ, ਚੱਲ ਜਾ, ਚੱਲ ਚੱਲ ਜਾ।
ਮੇਰੇ ਨਾਲ ਥੋੜੀ ਕਰਕੇ ਆਈ ਆ, ਕੀ ਤਾਂ ਤੂੰ ਉਹਦੇ ਕੂਪੇ ਕੀ ਘੋਲ ਕੇ ਪਾਇਆ।
ਭੈਣਾ ਚੱਲ ਜਾ ਇੱਥੋਂ, ਐਵੇਂ ਛਿੱਤਰ ਸੁੱਤਰ ਖਾ ਕੇ ਜਾਵੇਂਗੀ ਤੇ ਲੜਾਈ ਵਧੂਗੀ, ਕੋਈ ਫਾਇਦਾ
ਵੀ ਤੂੰ ਕੌਣ ਹੁੰਦੀ ਮਾਰਨ ਵਾਲੀ? ਅੱਗੇ ਮੈਨੂੰ ਛਿੱਤਰ ਮਾਰ ਕੇ ਵਿਖਾ ਲਾ। ਤੂੰ ਅੱਗੇ ਵੀ ਮੈਨੂੰ ਇਹੀ ਗੱਲ ਕਹਿ ਕੇ ਆਈ ਆ, ਮੈਂ ਤਾਂ ਹੀ ਆਈ ਆ।
ਨੀ। ਇੰਨੀ ਮੈਂ
ਬ- ਬਹੁਤ ਵੇਖ ਕਿੱਡੀਆਂ ਐ ਆਉਂਦੀਆਂ ਇਹਨੂੰ, ਜਿਵੇਂ ਪਤਾ ਨੀ ਪ੍ਰੀਤ ਦੀ ਮੂੰਹ ਦੇ ਤੇ ਐ ਦਾਣੇ ਪਏ ਹੁੰਦੇ ਸੀ ਹੁਣ ਪ੍ਰੀਤ ਨੂੰ।
ਭੈਣਾ ਚੱਲ ਜਾ, ਐਵੇਂ ਤਾਂ ਛਿੱਤਰ ਖਾ ਕੇ ਜਾਏਂਗੀ।
ਕਿਉਂ ਚੱਲ ਜਾ? ਮੇਰਾ ਘਰ ਨਹੀਂ?
ਤੇਰੀ ਮਾਂ ਨੀ ਤੇਰੀ ਨੀ ਭੂਏ ਚੜੀ ਸਕੋ ਤੂੰ ਜਿਆਦੀ ਤੂੰ ਹੈ।
ਤੂੰ ਮੈਨੂੰ ਕੌਣ ਮੈਂ ਕੱਢਣ ਵਾਲੀ? ਵੇ ਕਿੱਡੀਆਂ ਇਹਨੂੰ ਮਾਰਨੀਆਂ ਆ ਗਈਆਂ ਹੁਣ ਇਹਨੂੰ। ਬਹੁਤ ਮੈਂ ਬੰਦੇ ਇਕੱਠੇ ਕਰਦੀ ਆ,
ਸਿਰ ਹੀ ਖਾ ਲਿਆ ਇਹਨੇ ਮੇਰਾ, ਨਿਕਲਦੀ ਨੀ ਕਿਤੇ ਅੰਦਰੋਂ ਨਿਕਲਦੀ ਨੀ, ਸਿਰ ਹੀ ਖਾ ਲਿਆ ਇਹਨੇ।
ਬੰਦੇ ਇਕੱਠੇ ਕਰਨੇ ਪੈਣੇ ਹੁਣ। ਇਹ ਛਿੱਤਰ ਲੈ ਕੇ ਪੈਣ ਲੱਗ ਪਈਆਂ ਵਾ ਨੌ ਸੱਸ ਵੱਡੀਆਂ।
ਗਾਟੀ ਨੇ ਇੰਨੀ ਦੀ ਮੈਂ ਝਾੜ ਕਰਕੇ ਆਈ ਤਾਂ ਵੀ ਨੀ ਅਸਰ ਹੁੰਦਾ ਇਹਨੂੰ ਕੋਈ, ਸਿਰ ਤੇ ਚੜ ਜਾਂਦੀ ਮਿੰਟ ਕੁ ਬਾਅਦ ਆਣ ਕੇ। ਜਾਂਦੀ ਨੀ।
ਤੂੰ ਨਾ ਬੋਲਿਆ ਕਰ, ਤੂੰ ਸਿਆਣੀ ਆ, ਲੋਕੀ ਤਮਾਸ਼ਾ ਵੇਖਣਗੇ ਰਲ ਮਿਲ ਕੇ ਰਜੇ।
ਸਿਆਣੀ ਕੀ ਤੁਹਾਡੇ ਸਾਹਮਣੇ ਵੇਲਾ ਕਿੰਨਾ ਬਕ ਬਕ ਕਰ ਗਈ। ਜੇ ਸੱਟ ਲਾ ਦੀ ਤੇ ਬੰਦਾ ਮੰਨ ਜਾਂਦਾ ਵੀ ਮੇਰੇ ਤੋਂ ਡਿੱਗ ਪਈ, ਮੇਰੇ ਤੋਂ ਧੱਕਾ ਵੱਜ ਗਿਆ।
ਆ ਵੀ ਲਾ
ਮੰਨਦੀ ਨੀ, ਬੰਦਾ ਸਾਡੀ ਪੱਥਰ ਦੀ ਬਣੀ ਹੈ।
ਨਾਲੇ ਸੱਟ ਲਾ ਤੇ ਨਾਲੇ ਰੌਲਾ ਪਾਉਂਦੀ। ਚੱਲ ਤੂੰ ਮੇਰੀ ਧੀ ਸਿਆਣੀ ਬਣ, ਤੂੰ ਨਾ ਬੋਲਿਆ ਕਰ, ਜਿਵੇਂ ਅੱਗੇ ਮਸਤ ਰਹਿਨੀ ਐਵੇਂ ਮਸਤ ਰਿਹਾ ਕਰ।
ਸਿਰ ਪੀੜ ਲਾਤਾ ਇਹਨੇ ਕਿਤੇ ਜਨਾਨੀ ਨੇ, ਕਿੱਥੋਂ ਲੈ ਆਂਦੀ ਤੁਸੀਂ ਵਿਆਹ ਕੇ ਇਹਨੂੰ।
ਇਹ ਲਿਆਂਦੀ ਤੇ ਚੰਗੀ ਕਰਕੇ ਹੀ, ਮੈਨੂੰ ਕੀ ਪਤਾ ਵੀ ਇਹਨੇ ਇਹੋ ਜਿਹੀ ਨਿਕਲਣਾ ਵਾ।
ਚੱਲ ਮੈਂ ਫਿਰ ਜਾਵਾਂ ਹਾਂ, ਗੋਲੀ ਗਾਲੀ ਖਾਵਾਂ ਸਿਰ ਪੀੜ ਦੀ। ਮੇਰਾ ਤਾਂ ਸਿਰ ਬੜਾ ਪੀੜ ਹੋਣ ਲੱਗ ਗਿਆ। ਪਹਿਲਾਂ ਉੱਧਰ ਗਈ, ਉੱਧਰ ਬੋਲ ਕੇ ਆਈ ਇੰਨਾ, ਹੁਣ ਇੱਥੇ ਇੱਥੇ ਵੀ ਆਣ ਕੇ ਸਿਰ ਤੇ ਹੀ ਖਲੋ ਗਈ। ਬੰਦਾ ਸਾਈਡ ਤੇ ਹੋ ਕੇ ਗੱਲ ਕਰ ਲੈਂਦਾ। ਐਵੇਂ ਛਿੱਤਰ ਛੁੱਤਰ ਖਾਊਗੀ ਮੇਰੇ ਕੋਲ ਕਿਸੇ ਦਿਨ ਤੇ ਕੋਈ ਫਾਇਦਾ ਨਹੀਂ ਇਹਦਾ, ਇਹਨੇ ਖਾ ਲੈਣੀਆਂ ਕਿਸੇ ਦਿਨ ਜਿਹੋ ਜਿਹੇ ਤੇ ਲੱਛਣ।
ਚੱਲ ਕੋਈ ਨੀ, ਤੂੰ ਨਾ ਚੱਲ ਉਹ ਤੇ ਠੰਡੀ ਹੋ ਮੇਰੀ ਧੀ, ਐਵੇਂ ਨਾ ਗੁੱਸਾ ਕਰ ਕਰ ਜਾ, ਵੇਖ ਨਿਆਣੇ ਕਿੱਥੇ ਆ।
ਠੀਕ ਆ, ਤੁਸੀਂ ਇੱਥੇ ਰਹੋ, ਮੇਰੇ ਕੋਲ ਚੀਜ਼ ਚੂਜ਼ ਮੰਗਣੀ ਹੈ ਮੈਨੂੰ ਦੱਸ ਦਿਓ, ਮਾਰ ਦਿਓ ਆਵਾਜ਼।
ਚੰਗਾ, ਮੈਂ ਆਵਾਜ਼ ਦੇ ਦੂੰ ਆ, ਮੈਂ ਆਵਾਜ਼ ਦੇ ਦੂੰ।
ਠੀਕ।